ਦੇ ਵਿੱਚ ਇੱਕ ਮੁੱਦਾ ਉੱਠਿਆ ਸੀ, ਇਹ ਕਟਾਰੀਆ ਸਾਹਿਬ ਵੱਲੋਂ ਉਠਾਇਆ ਗਿਆ ਸੀ ਮਖੂ ਨੂੰ ਲੈ ਕੇ, ਜਿਹੜਾ ਆਪਣੇ ਹਾਈਵੇ ਦੇ ਉੱਤੇ ਬ੍ਰਿਜ ਬਣਨਾ, ਪੁਲ ਬਣਨਾ, ਤੇ ਉਹਨੂੰ ਲੈ ਕੇ ਕੀ ਨਜ਼ਰੀਆ ਤੁਹਾਡਾ?
ਮਗਰ ਵਿਧਾਨ ਸਭਾ ਜਦੋਂ ਇਹਨਾਂ ਦੇ ਆਪਣੇ ਦਾਅਵੇਦਾਰ ਕੀਤੀ ਇਹਨਾਂ ਨੇ ਹਰਭਜਨ ਸਿੰਘ ਏਟੀਓ, ਹਨਾ, ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਕਟਾਰੀਆ ਸਾਹਿਬ ਉੱਥੇ ਪਹੁੰਚੋ ਤੇ ਇੱਥੇ ਪੁਲ ਸ਼ੁਰੂ ਕਰ ਦਿਆਂਗੇ।
ਹਾਂਜੀ, ਮੰਤਰੀ ਸਾਹਿਬ ਨੇ। ਤੁਹਾਡੇ ਹਲਕੇ ਜਾਣ ਤੋਂ ਪਹਿਲਾਂ ਪਹਿਲਾਂ ਪੁਲ ਸ਼ੁਰੂ ਹੋ ਜਾਊਗਾ,
ਹਾਂ, ਤਾਂ ਮੈਂ ਨਾ ਉਦਘਾਟਨ ਜਦੋਂ ਮਰਜ਼ੀ ਆਪਾਂ ਕਟਾਰੀਆ ਸਾਹਿਬ ਨੂੰ ਆਵਾਜ਼ ਮਾਰਨ ਵਾਲੀ ਆ, ਬਸ ਕੰਮ ਤੇ ਹੋਇਆ ਖੜਾ ਤੇ ਪੁਲ ਬਣ ਗਿਆ, ਬੱਸ ਸਟੈਂਡ ਬਣ ਗਿਆ।
ਪੁਲ ਬਣ ਗਿਆ।
ਮੈਂ ਕਹਿਣਾ ਕਟਾਰੀਆ ਸਾਹਿਬ ਰਾਹ 'ਚ ਹੀ ਨੇ।
ਹੂੰ
ਬਾਕੀ ਇਹ ਹੈ ਕਿ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਨਾਲ ਖੜੋ, ਅਸੀਂ ਤੁਹਾਡੇ ਨਾਲ ਖੜਾਂਗੇ।
ਹੂੰ
ਤੇ ਮੈਂ ਇੱਕ ਹੋਰ ਚੀਜ਼ ਕਹਿਣਾ ਕਿ ਮੈਂ ਰਾਤ ਨੂੰ 12 ਵਜੇ ਮੈਨੂੰ ਫੋਨ ਕਰਨ ਤਾਂ ਮੈਂ ਅੱਧੀ ਰਾਤ ਨਾ ਆਵਾਂ ਤੇ ਫਿਰ ਜੋ ਕਹਿਣਗੇ ਮਨਜ਼ੂਰ ਆ।
ਹੂੰ ਓਕੇ, ਇਹ ਗੱਲ ਤੁਸੀਂ ਔਨ ਰਿਕਾਰਡ ਕਹਿ ਰਹੇ ਹੋ, ਤੇ ਆਪਣਾ ਨੰਬਰ ਵੀ ਦੱਸ ਦਿਓ ਫਿਰ, ਜੇ ਕਿਸੇ ਨੂੰ ਲੋੜ ਪਵੇ ਤੁਹਾਡੇ ਨਾਲ ਕੰਟੈਕਟ ਤੇ ਕਰ ਸਕੇ ਨਾ ਕੰਮ ਲਈ।
ਕਹਿ ਰਿਹਾ ਜੀ ਮੈਂ। 7600074300, 76000 74300।
ਪੰਜਾਬੀ 'ਚ ਵੀ ਦੱਸ ਦਿਓ। ਹਾਂਜੀ, ਇਹ ਦਰਸ਼ਕੋ ਗੱਲਬਾਤ ਵੀ ਸੁਣ ਲਈ ਹੈ ਤੁਸੀਂ ਤੇ ਨੰਬਰ ਵੀ ਸੁਣ ਲਿਆ, ਤੇ ਹੁਣ ਇਹਨਾਂ ਨੂੰ ਜੇਕਰ ਤੁਹਾਨੂੰ ਕੋਈ ਕੰਮ ਪੈਂਦਾ ਤੇ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਜੇਕਰ ਤੁਹਾਡੀ ਗੱਲ ਇਹ ਨਹੀਂ ਸੁਣਦੇ ਤੇ ਫਿਰ ਸਾਨੂੰ ਕਰ ਸਕਦੇ ਹੋ, ਫਿਰ ਅਸੀਂ ਵੀ ਦੱਸਾਂਗੇ ਕਿ ਵਾਅਦਾ ਕੀਤਾ ਸੀ ਇਹਨਾਂ ਨੇ, ਦਾਅਵਾ ਕੀਤਾ ਸੀ ਚੈਨਲ ਤੇ, ਪਰ ਉਹਦੇ ਤੇ ਪੂਰਾ ਨਹੀਂ ਉਤਰੇ। ਤੇ ਸਾਡਾ ਨੰਬਰ ਤੇ ਤੁਹਾਨੂੰ ਪਤਾ ਸਕਰੀਨ ਤੇ ਆ ਹੀ ਰਿਹਾ, ਤੇ ਜੇਕਰ ਪਹਿਲਾਂ ਇਹਨਾਂ ਨੂੰ ਕਰੋ ਜੋ ਕੰਮ ਲਈ, ਜੇਕਰ ਨਹੀਂ ਕਰਦੇ ਫਿਰ ਸਾਨੂੰ ਕਰੋ, ਫਿਰ ਅਸੀਂ ਇਹਨੂੰ ਜੋੜ ਕੇ ਕਲਿੱਪ ਲਾਵਾਂਗੇ ਜਿਵੇਂ ਚੱਲਦੀਆਂ ਹੁੰਦੀਆਂ। ਠੀਕ ਹੈ, ਕੋਈ ਤੁਹਾਨੂੰ ਮਾਈਂਡ ਤਾਂ ਨਹੀਂ?
ਸਾਨੂੰ ਮਨਜ਼ੂਰ, ਸਾਨੂੰ ਮਨਜ਼ੂਰ ਆ।
ਓਕੇ। ਤਪਦਾ ਸੱਚ ਨਿਊਜ਼ ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਕਿ ਤਾਪਮਾਨ ਜਿਹੜਾ ਵਾ ਉਹ ਬਹੁਤ ਜ਼ਿਆਦਾ ਜਿਹੜਾ ਉਹ ਗਰਮ ਹੋ ਚੁੱਕਾ ਵਾ ਪੰਜਾਬ ਦੇ ਵਿੱਚ, ਤੇ ਉੱਥੇ ਜਿੱਥੇ ਜਿਹੜਾ ਆਪਣਾ ਤਾਪਮਾਨ ਗਰਮ ਹੋਇਆ, ਨਾਲ ਹੀ ਸਿਆਸੀ ਤਾਪਮਾਨ ਜਿਹੜਾ ਵਾ ਉਹ ਵੀ ਪਾਰਾ ਜਿਹੜਾ ਵਾ ਉਹ ਵੀ ਚੜ੍ਹਿਆ ਹੋਇਆ ਵਾ ਫੁੱਲ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਜਿਹੜਾ ਹਾਰਟ ਜਿਹਨੂੰ ਮੰਨਿਆ ਜਾਂਦਾ ਵਾ ਲੁਧਿਆਣਾ, ਉੱਥੇ ਇਲੈਕਸ਼ਨ ਚੱਲ ਰਹੀ ਆ, ਜ਼ਿਮਨੀ ਚੋਣ ਚੱਲ ਰਹੀ ਆ, ਤੇ ਜਿਹਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਫੁੱਲ ਐਕਟਿਵ ਹੋਈਆਂ ਤੇ ਇੱਕ ਦੂਜੇ ਉੱਪਰ ਇਲਜ਼ਾਮਬਾਜ਼ੀ ਤੇ ਬੜਾ ਵੱਡੇ ਜਿਹੜੇ ਜੋ ਵੀ ਕੁਝ ਕਰ ਸਕਦੇ ਆਪਾਂ ਦੇਖਦੇ ਹਾਂ ਕਿ ਜਿਹੜੇ ਵੀ ਰਾਜਨੇਤਾ ਜਿਹੜੇ ਵੀ ਜਿੱਥੇ ਹੱਦ ਤੱਕ ਜਾ ਸਕਦੇ ਜਾਂਦੇ ਆ, ਤੇ ਸਾਰਾ ਕੁਝ ਜੋ ਵੀ ਹੋ ਰਿਹਾ ਉਹ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਹਾਂ। ਤੇ ਅੱਜ ਇਸੇ ਸਾਰੇ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਅਨਮੋਲ ਚੋਪੜਾ ਜੀ, ਜਿਹੜੇ ਕਿ ਭਾਜਪਾ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਾਈਸ ਪ੍ਰਧਾਨ ਨੇ, ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਮੁੱਦੇ ਨੇ ਚਲੰਤ ਉਹਨਾਂ ਨੂੰ ਲੈ ਕੇ ਇਹਨਾਂ ਦੀ ਕੀ ਰਾਏ ਆ, ਕੀ ਇਹ ਜਿਹੜੇ ਆ ਵਿਚਾਰ ਉਹਨਾਂ ਨੂੰ ਲੈ ਕੇ ਰੱਖਦੇ ਨੇ। ਹਾਂਜੀ ਚੋਪੜਾ ਸਾਹਿਬ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹੜੇ ਆਪਣੇ ਚੈਨਲ ਵੇਖ ਰਹੇ ਨੇ।
ਚੋਪੜਾ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਸੀਂ ਵਧਾਈਆਂ ਦਿੰਦੇ ਹਾਂ ਕਿ ਤੁਹਾਨੂੰ ਜਿਹੜਾ ਪਾਰਟੀ ਤੁਹਾਡੀ ਨੇ ਜਿਹੜਾ ਵਾ ਅਹੁਦਾ ਦਿੱਤਾ।
ਜੋ ਪਾਰਟੀ ਨੇ ਮੈਨੂੰ ਇੰਨੇ ਕਾਬਲ ਸਮਝਿਆ ਹੈ, ਜੋ ਮੈਨੂੰ ਅਹੁਦਾ ਦਿੱਤਾ ਆ, ਮੈਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਆਪਣੀ ਸਾਰੀ ਪਾਰਟੀ ਦਾ, ਜੋ ਇਹਨਾਂ ਨੇ ਮੈਨੂੰ ਮਤਲਬ ਇਹਦੇ ਕਾਬਲ ਸਮਝਿਆ ਆ ਤਾਂ ਮੈਂ ਇਹਦੇ ਖਰਾ ਉਤਰੂੰਗਾ। ਤੇ ਮੈਂ ਦਾਅਵਾ ਕਰਦਾ ਆ ਜਿੱਥੇ ਮੈਨੂੰ ਡਿਊਟੀ ਲਾਓਗੇ ਤਾਂ ਮੈਂ ਉੱਥੇ ਜੀ ਮਿਹਨਤ ਕਰੂੰਗਾ।
ਓਕੇ, ਮਿਹਨਤ ਕਰੋਗੇ।
ਚੋਪੜਾ ਸਾਹਿਬ, ਗੱਲ ਸ਼ੁਰੂ ਕਰੀਏ, ਜਿਵੇਂ ਮੈਂ ਪਹਿਲਾਂ ਭੂਮਿਕਾ ਦੇ ਵਿੱਚ ਕਹਿ ਚੁੱਕਾ ਕਿ ਇਲੈਕਸ਼ਨ ਚੱਲ ਰਿਹਾ ਲੁੱਧਿਆਣੇ ਦੇ ਵਿੱਚ, ਤੁਸੀਂ ਦੇਖਦੇ ਹੋ ਤੁਹਾਡੇ ਸਾਡੇ ਨਜ਼ਰ ਦੇ ਵਿੱਚ ਉਹਨਾਂ ਕਿਸ ਤਰ੍ਹਾਂ ਉੱਥੇ ਕੀ ਕੁਝ ਹੋ ਰਿਹਾ ਵਾ, ਤੇ ਉਹਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ, ਤੁਹਾਨੂੰ ਕੀ ਲੱਗਦਾ ਵਾ? ਕਿਉਂਕਿ ਨੌਜਵਾਨ ਹੋ, ਯੂਥ ਹੋ, ਤੁਸੀਂ ਵੀ ਆਪਣੀ ਪਾਰਟੀ ਦੇ ਵਿੱਚ ਵਿਚਰਦੇ ਹੋ, ਜ਼ਿਲ੍ਹੇ ਦੇ ਆਗੂ ਹੋ, ਕੀ ਲੱਗਦਾ ਤੁਹਾਨੂੰ ਕਿ ਕਿਹੜੀ ਪਾਰਟੀ ਜਿੱਤੂਗੀ ਲੁੱਧਿਆਣੇ 'ਚ?
ਮੈਂ ਕਹਿੰਦਾ ਸਭ ਤੋਂ ਪਹਿਲਾਂ ਜਿੱਤੂਗਾ ਤਾਂ ਮੈਨੂੰ ਪਤਾ ਨਹੀਂ ਕੌਣ ਜਿੱਤੇਗਾ, ਪਰ ਕਿਉਂਕਿ ਪੂਰਾ ਮਾਹੌਲ ਭਖਿਆ ਹੋਇਆ ਉੱਥੇ, ਪਰ ਇਹ ਆ ਕਿ ਆਮ ਆਦਮੀ ਪਾਰਟੀ ਨਹੀਂ ਜਿੱਤਦੀ।
ਹਾਰੇਗੀ ਆਮ ਆਦਮੀ ਪਾਰਟੀ?
ਹਾਰੇਗੀ ਮਤਲਬ।
ਕਿਵੇਂ ਲੱਗ ਰਿਹਾ ਤੁਹਾਨੂੰ, ਕਦੋਂ ਹਾਰੂਗੀ?
ਮੈਂ ਦੱਸਦਾ ਤੁਹਾਨੂੰ, ਉੱਥੇ ਜਿੱਦਾਂ ਕਿ ਜਿਹੜਾ ਪੈਸਾ ਤੁਹਾਨੂੰ ਪਤਾ ਉੱਥੇ ਨਿਊਜ਼ ਦੇ ਵਿੱਚ ਚੱਲ ਰਿਹਾ, ਜੋ ਮਤਲਬ ਕਿ ਆਪਣੇ ਪੱਤਰਕਾਰਾਂ ਨੇ ਮਤਲਬ ਦਿਖਾਇਆ ਆ, ਕੁਛ ਕੁ ਚੈਨਲਾਂ ਨੇ, ਹਾਂਜੀ, ਉਹਨਾਂ ਜੋ ਦਿਖਾਇਆ ਆਪਾਂ ਨੂੰ ਕਿ ਮਤਲਬ ਕਿ ਉੱਥੇ ਪੈਸਾ ਚੱਲ ਰਿਹਾ, ਰਾਸ਼ਨ ਵੰਡ ਰਹੇ ਨੇ, ਕਿ ਇਹ ਜਿੱਤ ਦੀ ਆਪਣੀ ਹਾਰ ਦੀ ਨਿਸ਼ਾਨੀ ਆ ਇਹ, ਕਿ ਮਤਲਬ ਜਿਹੜੇ ਬੰਦੇ ਦਾ ਐਫਰਟ ਲਾ ਰਹੇ, ਕਿ ਮਤਲਬ ਮੌਜੂਦਾ ਸਰਕਾਰ ਹੁੰਦੇ ਸੁੰਦੇ ਵੀ ਤੇ ਇਹ ਕੁਝ ਕਰ ਰਹੇ ਨੇ, ਤੇ ਫਿਰ ਤੁਸੀਂ ਆਪ ਹੀ ਹਿਸਾਬ ਲਾ ਲਓ।
ਕੁਛ ਕੁ ਚੈਨਲ ਵਾਲਿਆਂ ਜਿਹੜੀ ਦਲੇਰੀ ਕੀਤੀ ਆ। ਹਾਂਜੀ। ਹੂੰ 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 ਨਹੀਂ, ਇਹ ਤੇ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਵਾਕਈ ਤੁਹਾਡੀ ਗੱਲ ਸਹੀ ਕਿ ਉਹਨਾਂ ਨੂੰ ਇੰਨੇ ਇੰਨੇ ਐਫਰਟ ਲਾਉਣੇ ਪੈ ਰਹੇ ਨੇ, ਕਿਉਂਕਿ ਜਿਹਨੂੰ ਦਿਖਦਾ ਹੋਵੇ ਕਿ ਮੈਂ ਖਤਰੇ 'ਚ ਹਾਂ, ਉਹੀ ਐਫਰਟ ਲਾਉਂਦਾ ਨਾ, ਜਿਹਨੂੰ ਪਤਾ ਮੈਂ ਡੁੱਬ ਰਿਹਾ ਉਹੀ ਹੱਥ ਪੈਰ ਮਾਰਦਾ ਨਾ।
ਉਹੀ ਲਾਉਂਦਾ ਬਸ।
ਤੇ ਤੁਹਾਨੂੰ ਕੀ ਲੱਗਦਾ, ਕਿਉਂਕਿ ਇਹ ਉਹੀ ਪਾਰਟੀ ਆ, ਕਿਉਂਕਿ ਵੀ ਜਿਵੇਂ ਅਸੀਂ ਦੇਖਿਆ ਵਾ ਮੀਡੀਆ ਦੇ ਵਿੱਚ ਸਾਰਾ ਕੁਝ, ਰਾਸ਼ਨਾਂ ਦੇ ਗੱਟੇ ਫੜੇ ਜਾ ਰਹੇ, ਟਰੱਕ ਫੜੇ ਜਾ ਰਹੇ ਨੇ, ਪਰ ਤੁਹਾਨੂੰ ਵੀ ਚੇਤਾ ਹੋਣਾ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਸੁਪਰੀਮੋ ਆ, ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਕਹਿੰਦੇ ਰਹੇ ਆ ਕਿ ਪੈਸੇ ਪੂਸੇ ਜੇ ਕੋਈ ਦੇਣੇ ਆ ਤੇ ਲੈ ਲਿਓ
ਮੈਂ ਉਹੀ ਗੱਲ ਕਰਨ ਲੱਗਾ ਕਿ ਆਪਣਾ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਹੜਾ ਆਉਂਦਾ ਕਿ ਪੈਸੇ ਆਪਾਂ ਰੱਖ ਲਓ ਤੇ ਵੋਟਾਂ ਜਿਹਨੂੰ ਪਾਉਣੀਆਂ ਪਾ ਦਿਓ। ਤਾਂ ਮੈਂ ਵੀ ਹੁਣ ਇਹੀ ਗੱਲ ਕਹਿਣਾ ਕਿ ਆਪਣਾ ਜੋ ਰਾਸ਼ਨ ਦਿੰਦੇ ਨੇ, ਪੈਸੇ ਦਿੰਦੇ ਨੇ, ਮੈਂ ਲੋਕਾਂ ਨੂੰ ਕਹਿਣਾ ਕਿ ਤੁਸੀਂ ਰੱਖੋ ਤੇ ਜਿੱਥੇ ਜੇ ਵੋਟਾਂ ਪਾਉਣੀਆਂ ਪਾਓ ਤੇ ਜਿਹਨੂੰ ਜਿਤਾਉਣਾ ਜਿਤਾਉਣ।
ਆਪਣੀ ਮਰਜ਼ੀ ਨਾਲ। ਹਾਂਜੀ, ਦੇਖੋ ਜੀ ਮਾਨ ਸਾਹਿਬ, ਅਸੀਂ ਵੀ ਤੁਹਾਡੇ ਨਾਲ ਇਹ ਗੱਲ ਕਰਦੇ ਹਾਂ ਕਿ ਅੱਜ ਇੰਨੀ ਨੌਬਤ ਕਿਉਂ ਆ ਗਈ, ਕਿਉਂਕਿ ਤੁਸੀਂ ਤੇ ਜੇਕਰ ਗੱਲ ਕਰੀਏ ਤੇ ਇਹ ਗੱਲ ਕਹੀ ਸੀ ਇਲੈਕਸ਼ਨ ਦੇ ਵਿੱਚ, ਜਦੋਂ ਇਲੈਕਸ਼ਨ ਬਣਨ ਤੋਂ ਪਹਿਲਾਂ, ਕਿ ਤੁਹਾਨੂੰ ਵੀ ਚੋਪੜਾ ਸਾਹਿਬ ਯਾਦ ਕਰਾਵਾਂ ਕਿ ਇਹਨਾਂ ਨੇ ਕਿਹਾ ਸੀ ਕਿ ਜੇ ਅਸੀਂ ਵੋਟਾਂ ਮੰਗਣ ਆਵਾਂਗੇ ਤੇ ਇਹ ਕਵਾਂਗੇ ਕਿ ਜੇਕਰ ਅਸੀਂ ਕੰਮ ਕੀਤਾ ਤੇ ਵੋਟਾਂ ਪਾ ਦਿਓ, ਨਹੀਂ ਤੇ ਅਸੀਂ ਨਾ ਪਾਇਓ, ਪਰ ਇਦਾਂ ਹੁਣ ਕਹਿ ਰਹੇ ਕਿ ਨਹੀਂ?
ਤੇ ਮੈਂ ਤੁਹਾਨੂੰ ਦੱਸੀ ਜਾਂਦਾ, ਤੇ ਜੇ ਇਹੀ ਗੱਲ ਕਹਿਣੀ ਹੋਣ ਫਿਰ ਆਪਾਂ ਕੰਮ ਵਿਖਾ ਕੇ ਲੋਕਾਂ ਤੋਂ ਵੋਟਾਂ ਮੰਗ ਸਕਦੇ ਹਾਂ, ਤੇ ਜਦੋਂ ਆਪਾਂ ਪੈਸੇ ਦੇ ਰਹੇ ਹਾਂ ਇਹਦਾ ਕੀ ਮਤਲਬ, ਤੁਸੀਂ ਆਪ ਸਿਆਣੇ ਜੋ।
ਮਤਲਬ ਕਿ ਜਿਹੜੀ ਗੱਲ ਇਹ ਆਪ ਕਹਿ ਰਹੇ ਸੀ ਉਹਦੇ ਉਹ ਆਪ ਇਹਨਾਂ ਦੇ ਉੱਤੇ ਆਪ ਹੀ ਭਾਰੀ ਪੈ ਗਈ।
ਬਸ ਗੱਲ ਹੋਈ ਹੈ।
ਤੇ ਚੋਪੜਾ ਸਾਹਿਬ, ਜਿਵੇਂ ਇਹ ਤੇ ਹੋ ਗਈ ਗੱਲ ਵੀ ਚਲੋ ਲੁੱਧਿਆਣਾ ਇਲੈਕਸ਼ਨ ਦੀ ਕੀ ਹੁੰਦਾ ਉਹ ਤੇ ਰਿਜ਼ਲਟ ਦੇ ਵਿੱਚ ਪਤਾ ਲੱਗ ਜੂਗਾ, ਤੇ ਆਪਾਂ ਗੱਲ ਕਰੀਏ ਆਪਣੇ ਮੌਜੂਦਾ ਹਲਕੇ ਦੇ ਵਿੱਚ ਬਦਲਾਅ ਵਾਲੀ ਸਰਕਾਰ ਆਈ ਆ ਤੇ 3.5 ਸਾਲ ਹੋ ਗਏ ਆ, ਕੀ ਕੁਛ ਹਲਕੇ ਦੇ ਵਿੱਚ ਹੋਇਆ, ਉਹਨੂੰ ਲੈ ਕੇ ਤੁਸੀਂ ਕੀ ਤੁਹਾਡੀ ਕੀ ਰਾਏ ਆ? ਕਿਉਂਕਿ ਹਲਕੇ 'ਚ ਰਹਿੰਦੇ ਹੋ, ਮੱਖੂ ਦੇ ਤੁਸੀਂ ਰਹਿਣ ਵਾਲੇ ਹੋ, ਕਿੰਨੀ ਕੁ ਮੱਖੂ ਦੇ ਵਿੱਚ ਡਿਵੈਲਪਮੈਂਟ ਹੋਈ ਆ ਤੇ ਪਿਛਲੀ ਸਰਕਾਰ ਵੇਲੇ ਤਾਂ ਹੁਣ ਦੋਵਾਂ ਦੋਵਾਂ ਸਰਕਾਰਾਂ ਦੇ ਜੇਕਰ ਮਿਲਾ ਕੇ ਤੁਸੀਂ ਦੇਖੋ ਤੇ ਕਿੰਨੀ ਕੁ ਡਿਵੈਲਪਮੈਂਟ ਜਿਹੜੀ ਤੁਸੀਂ ਮੰਨਦੇ ਹੋ ਮੱਖੂ ਦੀ, ਜੀਰੇ ਦੀ, ਮੱਲਾਂ ਵਾਲੇ ਦੀ, ਤਿੰਨ ਹੀ ਕਸਬੇ ਸਾਡੇ?
ਪਹਿਲੀ ਗੱਲ ਤਾਂ ਇਹ ਆ ਕਿ ਜਿੰਨੇ ਵੀ ਮੈਂ ਕੰਮ ਦੱਸਾਂ ਉਨੇ ਹੀ ਥੋੜੇ ਨੇ ਜਿਹੜੇ ਇਹਨਾਂ ਦੇ ਕੀਤੇ ਹੀ ਨਹੀਂ।
ਅੱਛਾ।
ਤੇ ਪਹਿਲੀ ਗੱਲ ਉਹ ਆਪਣੇ ਝੰਡਾ ਇੱਥੇ ਲੱਗਾ ਸੀਗਾ ਜਿਹੜਾ ਆਪਣੇ ਆਪਣੇ ਜੀਰੇ, ਉਹ ਵੀ ਕੁਲਬੀਰ ਸਿੰਘ ਜੀਰਾ ਨੇ ਵੀਡੀਓ ਪਾਈ ਤੇ ਇਹਨਾਂ ਨੇ ਅਗਲੇ ਦਿਨ ਝੰਡਾ ਲਵਾਤਾ।
ਹਾਂਜੀ, ਹੂੰ ਹੂੰ
ਮਤਲਬ ਕਿ ਸਾਨੂੰ ਲੋਕਾਂ ਨੂੰ ਦੱਸਣਾ ਪੈ ਰਿਹਾ ਕਿ ਆਹ ਭਾਜੀ ਕੰਮ ਕਰੋ, ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ, ਆਪਾਂ ਵੋਟਾਂ ਲੈ ਕੇ ਘਰੇ ਬੈਠੇ ਆ ਜੀ।
ਆਹ ਕੰਮ। ਹੂੰ ਹੂੰ ਨਹੀਂ, ਐਮਐਲਏ ਸਾਹਿਬ ਆਉਂਦੇ ਨਹੀਂ ਹਲਕੇ 'ਚ, ਵਿਚਰਦੇ ਨਹੀਂ?
ਸਰਕਾਰ, ਮੈਂ ਤੁਹਾਨੂੰ ਦੱਸੀ ਆ ਨਾ, ਮਖੂ ਸ਼ਹਿਰ ਦੇ ਵਿੱਚ ਲੋਕਾਂ ਨੇ ਵੋਟਾਂ ਪਾਈਆਂ, ਹਾਂਜੀ, ਤੇ ਧੰਨਵਾਦ ਦੌਰੇ ਤੇ ਪਹਿਲਾਂ ਤੇ ਉਦੋਂ ਵੀ ਨਹੀਂ ਪਹੁੰਚੇ, ਉਦੋਂ ਵੀ ਦੋ ਕੇ ਦੁਕਾਨਾਂ ਤੇ ਚਾਰ ਚਾਰ ਕੇ ਗੇੜੇ ਕੱਢ ਕੇ ਤੇ ਚਲੋ ਜੀ।
ਹੂੰ ਓਕੇ ਓਕੇ।
ਹਾਂ, ਤੇ ਲੋਕਾਂ ਨੇ ਆਪਦੇ ਘਰੇ ਜਦੋਂ ਮਤਲਬ ਤੁਹਾਨੂੰ ਪਤਾ ਇੱਕ ਸ਼ਹਿਰ ਦਾ ਜਿਹੜਾ ਆਪਣਾ ਮਤਲਬ ਬਣਦਾ ਆ ਕਿ ਲੋਕਾਂ ਨੇ ਵੋਟਾਂ ਬਣਾਈਆਂ ਕਿ ਹਾਂ ਵੀ ਸਾਡੇ ਘਰ ਦੇ ਮਤਲਬ ਐਮਐਲਏ ਬਣਿਆ, ਕਿ ਜਦੋਂ ਬੰਦਾ ਇੱਥੇ ਰਹਿ ਰਿਹਾ ਤੇ ਜਦੋਂ ਬੰਦਾ ਉੱਥੋਂ ਚੁੱਕ ਕੇ ਜੀਰੇ ਜਾ ਰਿਹਾ ਹੈ ਤੇ ਲੋਕਾਂ ਦਾ ਇੱਥੇ ਕਿੱਧਰ ਗਈ ਗੱਲ?
ਹਾਂ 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 ਹਾਂ। ਮਤਲਬ ਕਿ ਤੁਹਾਨੂੰ ਜੇਕਰ ਗੱਲ ਕਰਦੇ ਹੋ ਕਿ ਐਮਐਲਏ ਸਾਹਿਬ ਜਾਂ ਉਹਨਾਂ ਦੇ ਸੁਪੁੱਤਰ ਵੀ ਨਹੀਂ ਆਏ ਮਖੂ ਦੇ ਵਿੱਚ?
ਮੈਂ ਦੱਸੀ ਜਾਂਦਾ ਉਹ ਤੇ ਚਲੋ ਐਮਐਲਏ ਸਾਹਿਬ ਤੇ ਉਹ ਆਪ ਬਣੇ ਹੋਏ ਨੇ ਸਪੂਤਰ ਉਹਨਾਂ ਦਾ, ਤੇ ਜੇ ਇਹਨਾਂ ਹੀ ਉਹਨਾਂ ਧਿਆਨ ਹੋਵੇ।
ਅੱਛਾ, ਕਿਵੇਂ ਇਹ ਗੱਲ ਕਿਵੇਂ ਕਹਿ ਰਹੇ ਹੋ ਤੁਸੀਂ ਕਿ ਐਮਐਲਏ ਉਹ ਸ਼ੰਕਰ ਕਟਾਰੀਆ ਬਣੇ ਹੋਏ ਨੇ?
ਉਹ ਮੈਂ ਕਹਿੰਦਾ ਜੀ ਕਟਾਰੀਆ ਸਾਹਿਬ ਜਦੋਂ ਵੀ ਕਹਿਣ ਨੇ ਮੈਂ ਸਹੁੰ ਚੱਕ ਲੈਣਾ ਜੀ, ਐਂ ਕਰ ਲੈਣਾ ਜੀ, ਸਹੁੰ ਚੱਕਣ ਨੂੰ ਆਪ ਨੇ ਕਟਾਰੀਆ ਸਾਹਿਬ, ਕੰਮ ਕਰਨ ਨੂੰ ਆਪਣਾ ਸ਼ੰਕਰ ਸਾਹਿਬ।
ਹੂੰ ਕੰਮ ਮਤਲਬ ਕਿਹੜੇ ਕਿਹੋ ਜਿਹੇ ਕੰਮ ਕਹਿੰਦੇ ਤੁਸੀਂ?
ਕੋਈ ਵੀ ਕੰਮ ਲਾ ਲਓ
ਕਿ ਮੈਂ it means mining.
ਆਪਣੇ, ਤੁਹਾਨੂੰ ਪਤਾ ਹੋਊਗਾ ਸ਼ਾਇਦ ਤੁਸੀਂ ਵੀ ਪੱਤਰਕਾਰ ਜੇ, ਤੁਹਾਨੂੰ ਪਤਾ ਹੋਊਗਾ ਮਤਲਬ ਸਰਪੰਚਾਂ ਤੋਂ ਇਹਨਾਂ ਨੇ ਕਿੰਨੇ ਕਿੰਨੇ ਪੈਸੇ ਲਏ ਨੇ, ਤੇ ਉਦੋਂ ਵੀ ਆਪਣੇ ਕੁਲਬੀਰ ਸਿੰਘ ਜੀਰਾ ਜੀ ਨੇ, ਮੈਂ ਕਹਿ ਰਿਹਾ ਜੀ ਦਾਅਵੇ ਨਾਲ ਕਹਿ ਰਿਹਾ, ਕੁਲਬੀਰ ਸਿੰਘ ਜੀਰਾ ਜੀ ਨੇ ਵੀਡੀਓ ਪਾਈ ਸੀ ਇਹਨਾਂ ਦੀ, ਤੇ ਸਾਰੇ ਪੈਸੇ ਲੈ ਲੈ ਕੇ ਇਹਨਾਂ ਨੇ ਮਤਲਬ ਆਪਣੇ ਸਰਪੰਚ ਬਣਾਏ ਨੇ।
ਹੂੰ ਇਹ ਤੁਸੀਂ ਔਨ ਕੈਮਰਾ ਕਹਿ ਰਹੇ ਹੋ ਇਹ ਗੱਲਾਂ ਜਿਹੜੀਆਂ? ਹੂੰ ਅੱਛਾ, ਇਹ ਗੱਲ ਤੁਹਾਨੂੰ ਤੁਸੀਂ ਪੁਖਤਾ ਮੰਨਦੇ ਹੋ ਕਿ ਵਾਕਈ ਜਿਵੇਂ ਕੁਲਬੀਰ ਜੀਰੇ ਨੇ ਇਲਜ਼ਾਮ ਲਾਏ ਸੀ, ਹੁਣ ਤੁਸੀਂ ਵੀ ਅੱਜ ਲਾ ਰਹੇ ਹੋ ਕਿ ਪੈਸੇ ਲੈ ਕੇ ਇਹਨਾਂ ਨੇ ਸਰਪੰਚ ਬਣਾਇਆ?
ਹਾਂ ਹਾਂਜੀ, ਮੈਂ ਕਹਿ ਰਿਹਾ ਜੀ।
ਓਕੇ। ਤੇ ਵਿਕਾਸ ਦੀ ਗੱਲ ਹੀ ਆਪਾਂ ਕਰਦੇ ਹਾਂ ਕਿ ਵਿਕਾਸ ਜਿਵੇਂ ਸੀਵਰੇਜ ਆ ਆਪਣੇ ਮਖੂ ਦੇ ਵਿੱਚ, ਸੀਵਰੇਜ ਦਾ ਕਿਵੇਂ ਤੁਹਾਨੂੰ ਲੱਗਦਾ ਸੀਵਰੇਜ ਪਿਆ? ਕਿਉਂਕਿ ਪਿੱਛੇ ਜੇ ਕਾਫੀ ਮੁਸ਼ਕਲ ਆਈ ਸੀਵਰੇਜ ਦੀ, ਹੁਣ ਕੋਈ ਹੱਲ ਹੋਈ ਆ?
ਸੀਵਰੇਜ ਸਭ ਤੋਂ ਪਹਿਲਾਂ ਮੈਂ ਕਹਿੰਦਾ ਵਾਰਡ ਨੰਬਰ 1 'ਤੇ ਜਾ ਕੇ ਵੇਖੋ ਕੀ ਹਾਲ ਨੇ,
ਅੱਛਾ, ਕੀ ਹਾਲ, ਮਤਲਬ ਕਿਵੇਂ ਉੱਥੇ ਪਾਣੀ ਬਾਹਰ ਆ ਰਿਹਾ?
ਸਭ ਪਾਣੀ ਉੱਥੇ ਰੋਡ ਤੇ ਪਿਆ, ਲੋਕਾਂ ਨੇ ਐਪਲੀਕੇਸ਼ਨਾਂ ਦੇ ਦੇ ਥੱਕ ਗਏ ਲੋਕ।
ਅੱਛਾ।
ਉਹਦੇ ਲਈ ਮੈਨੂੰ ਕਹਿੰਦੇ ਸੀ ਆਪਣਾ ਤੁਹਾਨੂੰ ਮੈਂ ਬੁਲਾਉਣਾ ਸੀ ਉਦੋਂ ਵੀ, ਤੇ ਕੁਛ ਕਾਰਨਾਂ ਕਰਕੇ ਚਲੋ ਮੈਨੂੰ ਇਲੈਕਸ਼ਨਾਂ ਕਰਕੇ ਨਹੀਂ ਆਇਆ ਗਿਆ, ਨਾ ਮੈਂ ਤੁਹਾਨੂੰ ਕਿਹਾ, ਪਰ ਉਹਦੇ ਲਈ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮਤਲਬ ਜਿਹੜੇ ਮਤਲਬ ਲੋਕਾਂ ਨੇ ਉੱਥੇ ਆਪਣਾ ਜਿਹੜੀ ਤੰਗੀ ਆ ਰਹੀ ਹੈ ਉੱਥੇ ਐਪਲੀਕੇਸ਼ਨ ਦਿੱਤੀ ਇਹਨਾਂ ਨੂੰ, ਤੇ ਉਹਦੇ ਤੇ ਵੀ ਨਹੀਂ ਕੰਮ ਹੋ ਰਿਹਾ,
ਹਾਂ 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 ਹਾਂ। ਕੋਈ ਜਵਾਬ ਨਹੀਂ ਆਇਆ ਜਿਹੜੀ ਐਪਲੀਕੇਸ਼ਨ ਦਿੱਤੀ?
ਕੋਈ ਕੁਛ ਨਹੀਂ ਹੋਇਆ। ਉਸ ਤੋਂ ਬਾਅਦ ਫਿਰ ਆਪਣੇ ਸਰਕਾਰੀ ਹਸਪੀਟਲ ਵਾਲੀ ਕੰਧ ਟੁੱਟੀ, 3 ਸਾਲ ਹੋ ਗਏ, 3.5 ਸਾਲ ਸਰਕਾਰ ਬਣੀ ਨੂੰ, ਉਦੋਂ ਦੀ ਗੱਲ ਆ, ਤੇ ਉਹ ਕੰਧ ਨਹੀਂ ਖੜੀ ਹੋਈ ਹੈ ਉਦੋਂ ਤੱਕ।
ਹੂੰ ਓਕੇ।
ਵੇਖੋ
ਤੇ ਮਖੂ ਦੇ ਵਿੱਚ ਇੱਕ ਹੋਰ ਗੱਲ ਕੀਤੀ ਗਈ ਸੀ ਪਿਛਲੀ ਸਰਕਾਰ ਦੇ ਵਿੱਚ ਵੀ, ਸ਼ਾਇਦ ਤੁਹਾਨੂੰ ਯਾਦ ਹੋਣਾ, ਕੁਲਬੀਰ ਜੀਰਾ ਨੇ ਕਿਹਾ ਸੀ ਕਿ ਮੈਂ ਬੱਸ ਸਟੈਂਡ ਬਣਾਉਂਗਾ ਤੇ ਇਹਨਾਂ ਨੇ ਵੀ ਕਿਹਾ ਸੀ ਬੱਸ ਸਟੈਂਡ ਤੇ ਹੋਰ ਕਾਫੀ ਕੁਝ ਅਸੀਂ ਲੈ ਕੇ ਆਵਾਂਗੇ ਮਖੂ ਦੇ ਵਿੱਚ, ਉਹ ਬਣਿਆ ਬੱਸ ਸਟੈਂਡ?
ਕੁਲਬੀਰ ਸਿੰਘ ਜੀਰਾ ਜੀ ਜਦੋਂ ਆਪਣੀ ਸਰਕਾਰ ਸੀ ਉਹਨਾਂ ਦੀ, ਆਪਣਾ ਉਹਨਾਂ ਨੇ ਨੀਂਹ ਪੱਥਰ ਰੱਖਤਾ, ਪਰ ਜਦੋਂ ਸਰਕਾਰ ਚਲ ਗਈ, ਜਦੋਂ ਇਹਨਾਂ ਦੀ ਆ ਗਈ, ਕੰਮ ਕਰਨ ਦਾ ਹੱਕਦਾਰ ਤਾਂ ਇਹ ਵੀ ਹੋ ਗਏ ਨਾ।
ਹੂੰ ਹੂੰ ਅੱਜ ਇਹਨਾਂ ਦੇ ਮਿਲ ਕੇ ਅੱਜ ਇਹਨਾਂ ਨੇ ਕੰਮ ਕਰਨਾ ਕਿਉਂਕਿ ਅੱਜ ਸੱਤਾ 'ਤੇ ਹੈ।
ਪਰ ਇਹ ਹਾਂ, ਮੈਂ ਉਹੀ ਕਹਿ ਰਿਹਾ ਨਾ ਕਿ ਮਤਲਬ ਹੁਣ ਇਹਨਾਂ ਦਾ ਬਣਦਾ ਕਿ ਹੁਣ ਜਦੋਂ ਨੀਂਹ ਪੱਥਰ ਰੱਖਿਆ ਗਿਆ, ਬਾਕੀ ਕੰਮ ਤਾਂ ਹੁਣ ਇਹਨਾਂ ਨੇ ਕਰਨੇ ਨਾ, ਤੇ ਨਹੀਂ ਹੋਇਆ, ਤੁਹਾਡੇ ਸਾਹਮਣੇ ਹੀ ਆ।
ਹੂੰ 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 ਤੇ ਨਹੀਂ ਹੋ ਰਿਹਾ ਤੁਹਾਨੂੰ ਲੱਗਦਾ ਕੰਮ?
ਜਨਤਾ ਦਾ ਕੀ ਰੁਝਾਨ ਦੇਖਦੇ ਹੋ ਤੁਸੀਂ? ਜੇਕਰ ਤੁਸੀਂ ਮੱਖੂ ਦੀ ਆਪਾਂ ਬੈਠਦੇ ਹਾਂ, ਲੋਕਾਂ ਦੇ ਵਿੱਚ ਗੱਲਬਾਤ ਹੁੰਦੀ, ਰਾਜਨੀਤੀ ਦੀ ਗੱਲ ਚੱਲਦੀ ਆ, ਜਦੋਂ ਖੁੰਡ ਚੇਤਾ ਚੱਲਦੀ, ਉੱਥੇ ਜਨਤਾ ਦਾ ਮੁਹਾਨ ਕੀ ਦੇਖਦੇ ਹੋ? ਕਿਉਂਕਿ ਜਦੋਂ 3.5 ਸਾਲ ਹੋ ਗਏ ਹੁਣ, ਉਦੋਂ ਕਾਫੀ ਸਮਾਂ ਲੰਘ ਚੁੱਕਿਆ, ਹੁਣ ਕਿ 1.5 ਕੁ ਸਾਲ ਹੀ ਰਹਿ ਗਿਆ ਮਗਰ, ਕੁੱਲ ਮਿਲਾ ਕੇ ਵੱਡਾ ਮੰਨੀਏ ਤਾਂ ਸਾਲ ਹੀ ਰਹਿ ਗਿਆ, ਕਿਉਂਕਿ 6 ਮਹੀਨੇ ਤਾਂ ਮਗਰਲੇ ਉੱਦਾਂ ਹੀ ਲੰਘ ਜਾਂਦੇ ਆ। ਵੀ ਜਨਤਾ ਖੁਸ਼ ਹੋਈ ਇਹਨਾਂ ਦੇ ਕੰਮਾਂ ਤੋਂ?
ਮੈਨੂੰ ਮਾਹੌਲ ਖਰਾਬ ਹੀ ਲੱਗ ਰਿਹਾ ਇਹਨਾਂ ਦਾ। ਤੁਹਾਨੂੰ ਬਾਕੀ ਦੱਸੀ ਜਾਣਾ, ਲੁਧਿਆਣੇ ਇਲੈਕਸ਼ਨਾਂ ਤੋਂ ਹੀ ਪਤਾ ਲੱਗ ਰਿਹਾ ਕਿ ਮਤਲਬ ਕੀ ਮਾਹੌਲ ਆ, ਕੀ ਨਹੀਂ ਆ। ਜਦੋਂ ਪੈਸੇ ਆਪਾਂ ਵੰਡਣ ਲੱਗ ਪਏ, ਇਹ ਤੋਂ ਬਾਅਦ ਕਿਤੇ ਮੈਂ ਕਹਿਣਾ ਖਤਮ ਹੀ ਆ ਕੰਮ।
ਅੱਛਾ, ਮਤਲਬ ਕਿ ਉਹ ਪੈਸਿਆਂ ਦੇ ਵਿਰੁੱਧ ਸੀ ਪਹਿਲਾਂ ਨਾ ਇਹ ਤੇ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੁਪਰੀਮੋ ਨੇ ਭਗਵੰਤ ਮਾਨ ਜੀ, ਉਹਨਾਂ ਦਾ ਤਾਂ ਕਹਿਣਾ ਕਿ ਅਸੀਂ ਆਪਣੇ ਕਾਫੀ ਜਿਹੜੀਆਂ ਗਰੰਟੀਆਂ ਪੂਰੀਆਂ ਕਰ ਚੁੱਕੇ ਹਾਂ।
ਉਹ ਤੁਹਾਡੇ ਸਾਹਮਣੇ ਉਹ ਵੀ ਤੁਹਾਨੂੰ ਦੱਸੀ ਜਾਂਦਾ ਕਿ ਮਤਲਬ ਕਿ ਮੈਂ ਹੁਣ ਆਪਦੇ ਮੂੰਹੋਂ ਕੀ ਦੱਸਾਂ ਕਿ ਜੇ ਕੀ ਕੀ ਇਹਨਾਂ ਨੇ ਮਤਲਬ ਕੀਤੇ ਆ। ਤੁਹਾਡੇ ਦੱਸੀਆਂ ਚਾਰ ਕੁ ਕੰਮ ਤੁਹਾਨੂੰ ਮੈਂ ਦੱਸ ਹੀ ਦਿੱਤੇ ਆਪਣੇ ਸ਼ਹਿਰ ਦੇ ਆ, ਜਿਹੜਾ ਸਰਕਾਰੀ ਹਸਪੀਟਲਾਂ ਦਾ ਬੇੜਾ ਗਰਕ ਕੀਤਾ ਪਿਆ।
ਨਹੀਂ, ਇਹ ਤਾਂ ਕਹਿੰਦੇ ਸਿਹਤ ਤੇ ਸਿੱਖਿਆ ਤੇ ਵੱਧ ਤੋਂ ਵੱਧ ਕੰਮ ਕਰਾਂਗੇ, ਸਰਕਾਰੀ ਸਕੂਲ ਦਾ ਜਾਂ ਉਹਨਾਂ ਦਾ ਪਿੰਡਾਂ ਦੇ ਵਿੱਚ ਉਹਨਾਂ ਦਾ ਕੋਈ ਹੋਇਆ ਨਹੀਂ ਵਿਕਾਸ?
ਸਿਹਤ ਤੇ ਸਿੱਖਿਆ ਤੇ ਬਸ ਇਹੀ ਕੰਮ ਚੱਲੀ ਜਾਂਦਾ। ਹੁਣ ਨਸ਼ੇ ਦੀ ਗੱਲ ਲਾ ਲਓ, ਸਿਹਤ ਮਰ ਰਹੀ ਨਸ਼ੇ ਕਰ ਕਰਕੇ।
ਨਸ਼ੇ ਦੇ ਇਸ ਵੱਲ
ਪਹਿਲਾਂ ਲੋਕੀ ਘਰਾਂ 'ਚ ਬਹਿ ਕੇ ਵੇਚਦੇ ਸੀ ਤੇ ਹੁਣ ਥੋੜਾ ਸਾਈਡ ਤੇ ਆ ਕੇ ਵੇਚਣ ਲੱਗ ਪਏ, ਬਸ ਫਰਕ ਇੰਨਾ ਕੀ ਆ।
ਇਹਨਾਂ ਨੇ ਤਾਂ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ।
ਮੈਂ ਦੱਸ ਤੇ ਰਿਹਾ ਤੁਹਾਨੂੰ ਕਿ ਪਹਿਲਾਂ ਲੋਕੀ ਘਰੇ ਬਹਿ ਕੇ ਨਸ਼ੇ ਵੇਚਦੇ ਸੀ, ਹੁਣ ਘਰੋਂ ਬਾਹਰ ਨਿਕਲ ਕੇ ਵੇਚਣ ਲੱਗ ਪਏ ਸ਼ਰੇਆਮ ਹੀ।
ਅੱਛਾ, ਜਿਹੜਾ ਯੁੱਧ ਨਸ਼ਾ ਵਿਰੁੱਧ ਉਹ ਕਾਗਜ਼ਾਂ 'ਚ ਹੀ ਹੈ?
ਯੁੱਧ ਚੱਲ ਰਿਹਾ ਹੈ।
ਅੱਛਾ, ਕਿਵੇਂ?
ਯੁੱਧ ਚੱਲ ਰਿਹਾ ਹੈ। ਜਦੋਂ ਵੇਚਣਾ, ਕਿਹਨੇ ਜ਼ਿਆਦਾ ਵੇਚਣਾ, ਯੁੱਧ ਉਧਰ ਪਾਸੇ ਹੋਇਆ ਪਿਆ।
ਉਹ ਮਤਲਬ ਕਿ ਕੰਪੀਟੀਸ਼ਨ ਵਾਲਾ
ਵਿਰੁੱਧ ਥੋੜੀ ਚੱਲ ਰਿਹਾ ਉਹ ਯੁੱਧ ਉਹ ਇੱਕ ਦੂਜੇ ਦੇ ਵਿਰੁੱਧ ਚੱਲ ਰਿਹਾ।
ਯੁੱਧ ਕੰਪੀਟੀਸ਼ਨ ਵਿਰੁੱਧ।
ਕੰਪੀਟੀਸ਼ਨ ਹੋ ਗਿਆ।
ਓਕੇ, ਇਹ ਵੱਡੀ ਗੱਲ ਤੁਸੀਂ ਕਹਿ ਰਹੇ ਹੋ ਵੀ ਬਾਕੀ ਜਿਹੜੀ ਆਪਾਂ ਹੋਰ ਜਿਹੜੀਆਂ ਕਾਫੀ ਜਿਹੜੀਆਂ ਐਮਐਲਏ ਦੀ ਜਿਹੜੀਆਂ ਉਹ ਹੁੰਦੀਆਂ ਵਾ ਹਲਕੇ ਦੇ ਪ੍ਰਤੀ ਜ਼ਿੰਮੇਵਾਰੀਆਂ, ਉਹਨਾਂ ਜ਼ਿੰਮੇਵਾਰੀਆਂ ਨੂੰ ਲੈ ਕੇ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਕਟਾਰੀਆ ਸਾਹਿਬ ਨੇ ਸਮੇਂ-ਸਮੇਂ ਤੇ ਜ਼ਿੰਮੇਵਾਰੀਆਂ ਜਿਹੜੀਆਂ ਆਪਣੀਆਂ ਨਿਭਾ ਰਹੇ ਨੇ ਸਹੀ ਤਰੀਕੇ ਨਾਲ?
ਮੈਨੂੰ ਨਹੀਂ ਲੱਗ ਰਿਹਾ ਕਿ ਕਟਾਰੀਆ ਸਾਹਿਬ ਆਪਦੀ ਜ਼ਿੰਮੇਵਾਰੀ ਤੇ ਖਰੇ ਉਤਰੇ ਨੇ। ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਕਿ ਕੋਈ ਵੀ ਸ਼ਹਿਰ ਦਾ ਮਾਹੌਲ, ਇੱਕ ਆਪਣੇ ਸਿਵਿਆਂ ਵਾਲੀ ਰੋਡ ਦੇ ਉੱਤੇ ਆਪਣੇ ਲਾਈਟਾਂ ਲੱਗੀਆਂ ਹੋਈਆਂ ਨੇ ਸਰਕਾਰੀ, ਉਹ ਵੀ ਰਾਤ ਨੂੰ ਬੰਦ ਨੇ, ਕੋਈ ਕਿਸੇ ਦਾ ਧਿਆਨ ਨਹੀਂ, ਕੋਈ ਕੀ ਕਰ ਰਹੇ। ਇੱਕ ਆਪਣੇ ਮਖੂ ਚੌਂਕ ਦੇ ਵਿੱਚ ਆਪਣੇ ਝੰਡਾ ਇੱਥੇ ਵੀ ਲੱਗਾ ਸੀ, ਤੁਹਾਨੂੰ ਪਤਾ ਹੋਵੇਗਾ, ਉਹ ਵੀ ਝੰਡਾ ਇਸ ਟਾਈਮ ਵੇਖੋ ਜਾ ਕੇ ਕਿੱਥੇ ਹੈਗਾ। ਕਿ ਮਤਲਬ ਆਪਾਂ ਲੋਕਾਂ ਦਾ ਧਿਆਨ, ਮਤਲਬ ਕਿ ਇਹਨਾਂ ਨੂੰ ਧਿਆਨ ਕਰਨਾ ਚਾਹੀਦਾ ਇਹਨਾਂ ਗੱਲਾਂ ਦੇ। ਅਕਸਰ ਆਪਾਂ ਐਮਐਲਏ ਆ।
ਹਾਂ, ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ? ਆਪਾਂ ਸਾਰੇ ਪੰਜਾਬ ਦੀ ਨਹੀਂ ਗੱਲ ਦੇਖਦੇ, ਕਹੋਗੇ ਇਕੱਲੇ ਜੀਰੇ 'ਚ ਹੀ ਦੇਖਿਆ ਜਾਵੇ, ਕਿਵੇਂ ਆ ਲਾਅ ਐਂਡ ਆਰਡਰ ਦੀ ਸਥਿਤੀ? ਕਿਉਂਕਿ ਥੋੜੇ ਦਿਨ ਹੀ ਹੋਏ ਆ, 3-4 ਦਿਨ ਭਾਗੋ ਕੇ ਇੱਕ ਛੋਟੇ 17 ਸਾਲ ਦੇ ਬੱਚੇ ਦਾ ਵੀ ਕਤਲ ਹੋਇਆ ਨਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਵੇਂ ਦੀ ਸਥਿਤੀ ਦੇਖਦੇ ਹੋ? ਜਿਹੜੇ ਸਮਾਜ ਦੇ ਵਿੱਚ ਜਿਹੜੇ ਕ੍ਰਿਮੀਨਲ ਜਿਹੜੇ ਅਨਸਰ ਹੁੰਦੇ ਨੇ, ਉਹਨਾਂ ਨੂੰ ਕੋਈ ਲੱਗਦਾ ਤੁਹਾਨੂੰ ਵੀ ਸਰਕਾਰ ਤੋਂ ਜਾਂ ਪੁਲਿਸ ਤੋਂ ਕੋਈ ਖਤਰਾ ਵਾ ਜਾਂ ਫਰਕ ਪਿਆ?
ਮੈਂ ਕਹਿੰਦਾ ਇਹ ਚੀਜ਼ਾਂ ਖਤਰੇ ਦੀਆਂ ਪੂਰੀਆਂ ਮਤਲਬ ਆਪਣੇ ਇਹਨਾਂ ਨਾਲ ਚੱਲ ਰਹੀਆਂ ਮਾਹੌਲ ਦੇ ਹਿਸਾਬ ਨਾਲ ਹੀ।
ਹਾਂ
ਕਹਿੰਦਾ ਭਾਵ ਇਹ ਆ ਕਿ ਆਪਣਾ ਇਹ ਆਪ ਹੀ ਸਾਰਾ ਕੁਝ ਕਰਾਉਂਦੇ। ਕਹਿਣ ਦਾ ਭਾਵ ਇਹ ਹੈ ਕਿ ਮਤਲਬ ਕਰਾਉਣ ਦਾ ਦਾਅਵਾ ਇਹ ਕਰਦਾ ਆ ਕਿ ਮਤਲਬ ਕਿ ਇਸ ਟਾਈਮ ਇਹਨਾਂ ਸਰਕਾਰ ਆ ਕਿ ਮਤਲਬ ਜਿਹੜਾ ਬੰਦਾ ਇਹਨਾਂ ਨਾਲ ਚੱਲਦਾ ਆ, ਜੇ ਉਹਦਾ ਸਟੈਂਡ ਲੈਣਗੇ ਨਾਲ, ਇਹ ਕੋਈ ਲੈਣਾ ਦੇਣਾ ਨਹੀਂ, ਮਤਲਬ ਕੋਈ ਬੰਦਾ ਸਹੀ ਆ, ਗਲਤ ਆ ਜਾਂ ਕਿੱਦਾਂ ਆ ਕਿੱਦਾਂ ਨਹੀਂ, ਜਿਹੜਾ ਇਹਨਾਂ ਨਾਲ ਆ ਉਹਦੇ ਨਾਲ ਮਤਲਬ ਕਿ ਉਹਦੇ ਖੜ ਜਾਂਦੇ ਕਿ ਮਤਲਬ ਕਹਿਣ ਦਾ
ਵਾਸ਼ਿੰਗ ਪਾਊਡਰ ਆ ਇਹਨਾਂ ਦੇ ਕੋਲੇ ਵੀ ਜਿਹੜਾ ਆ ਗਿਆ ਉਹਨੂੰ ਧੋ ਕੇ ਤੁਹਾਨੂੰ ਇਹ ਲੱਗਦਾ ਵਾ ਕਿ ਜਿਹੜੀ ਲਾਅ ਐਂਡ ਆਰਡਰ ਆ, ਉਹਦੇ 'ਚ ਕੋਈ ਮਾੜਾ ਮੋਟਾ ਹੈਗਾ ਕੋਈ ਫਰਕ, ਜਿਵੇਂ ਜਿਹੜੇ ਗੁੰਡਾ ਅਨਸਰ ਉਹਨਾਂ ਨੂੰ ਕੋਈ ਡਰ ਡਰ ਹੈਗਾ ਵਾ ਕਿਸੇ ਦਾ, ਸਰਕਾਰ ਦਾ ਜਾਂ ਪੁਲਿਸ ਦਾ?
ਧੋ ਕੇ ਸਾਫ਼ ਕਰ ਦੇਣਾ ਵਾ।
ਨਹੀਂ।
ਮੈਂ ਦੱਸਿਆ, ਲਾਅ ਐਂਡ ਆਰਡਰ ਦੀਆਂ ਇੱਥੇ ਧੱਜੀਆਂ ਉੱਡੀਆਂ ਪਈਆਂ, ਤੁਹਾਨੂੰ ਪਤਾ ਹੀ ਹੈ ਗੁੰਡਾਗਰਦੀ ਸ਼ਰੇਆਮ ਚੱਲ ਰਹੀ। ਮੈਂ ਬਹੁਤੀ ਦੂਰ ਨਹੀਂ ਜਾਂਦਾ, ਮੈਂ ਕਹਿੰਦਾ ਜਦੋਂ ਆਪਾਂ ਪਿਛਲੀ ਇੰਟਰਵਿਊ ਕੀਤੀ ਤੁਹਾਨੂੰ ਯਾਦ ਹੋਊਗਾ, ਤੇ ਜਦੋਂ ਆਪਾਂ ਇਕੱਠੇ ਸੀ ਉਦੋਂ ਗੋਲੀਆਂ ਚੱਲੀਆਂ ਆਪਣੇ ਤੇ, ਆਪਾਂ ਇਹ ਦਰਖਾਸਤ ਵੀ ਦਿੱਤੀ,
ਹਾਂਜੀ ਹਾਂਜੀ ਸਾਰਾ ਕੁਝ, ਸਾਰੇ ਪੱਤਰਕਾਰ ਨੂੰ ਆਪਾਂ ਮੱਖੂ ਦੇ ਜਿੰਨੇ ਪੱਤਰਕਾਰ ਸਾਰਿਆਂ ਨੂੰ ਲੈ ਕੇ
ਸਾਰਿਆਂ ਨੂੰ, ਮਤਲਬ ਕਿ ਉਦੋਂ ਆਪਣੀ ਸੁਣਵਾਈ ਨਹੀਂ ਹੋਈ। ਦੱਸੋ,
ਮਤਲਬ ਕਿ ਸ਼ਰੇਆਮ ਗੋਲੀਆਂ ਚੱਲੀਆਂ ਸੀ। ਅਜੇ ਚਲੋ ਅਸੀਂ ਇਹ ਨਹੀਂ ਕਹਿੰਦੇ ਦਰਸ਼ਕੋ ਕਿ ਅਸੀਂ ਬਹੁਤ ਵੱਡੇ ਹਾਂ, ਪਰ ਸਮਾਜ ਦੇ ਵਿੱਚ ਜਿਹੜਾ ਕੁਝ ਵਰਗ ਹੁੰਦੇ ਨੇ, ਜਿਵੇਂ ਉਹਨਾਂ ਨੂੰ ਸਮਾਜ ਦੇ, ਜਿਵੇਂ ਸਾਡਾ ਹੀ ਲਾ ਲਓ, ਮੀਡੀਆ ਨੂੰ ਚੌਥਾ ਪਿੱਲਰ ਮੰਨਿਆ ਜਾਂਦਾ ਵਾ ਲੋਕਤੰਤਰ ਦਾ, ਤੇ ਸਾਡੇ ਉੱਤੇ ਹਮਲਾ ਹੋਇਆ ਤੇ ਕੋਈ ਵੀ ਜਿਹੜੀ ਆ ਉਹ ਕਾਰਵਾਈ ਜਿਹੜੀ ਨਹੀਂ ਕੀਤੀ ਗਈ ਉਸ ਸਮੇਂ ਮੌਜੂਦਾ ਜਿਹੜੇ ਇੱਥੋਂ ਦੇ ਥਾਣਾ ਮੁਖੀ ਸੀ ਉਹਨਾਂ ਵੱਲੋਂ। ਤੇ ਤੁਸੀਂ ਖੁਦ ਅੰਦਾਜ਼ਾ ਲਾ ਲਓ ਕਿ ਜਿਹੜੇ ਹੋਰ ਬੰਦੇ ਜਾਂ ਜਿਹੜੇ ਆਮ ਬੰਦੇ ਹੋਣਗੇ ਜਿਵੇਂ, ਉਹਨਾਂ ਦੇ ਉੱਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੋਊ ਉਹਨਾਂ ਨਾਲ ਤੇ ਉਹ ਕਿਵੇਂ ਆਪਣਾ ਜਿਹੜਾ ਉਹਨਾਂ ਨੂੰ ਕੀ ਇਨਸਾਫ ਮਿਲ ਸਕਦਾ, ਉਹਨਾਂ ਦੀ ਆਵਾਜ਼ ਕਿਵੇਂ ਬੁਲੰਦ ਹੋ ਸਕਦੀ ਆ, ਇਹਦਾ ਅੰਦਾਜ਼ਾ ਵੀ ਤੁਸੀਂ ਖੁਦ ਆਪ ਲਾ ਸਕਦੇ ਹੋ। ਇੱਕ ਚੋਪੜਾ ਸਾਹਿਬ ਜੀ, ਗੱਲ ਕੀਤੀ ਜਾਂਦੀ ਆ ਆਮ ਆਦਮੀ ਪਾਰਟੀ ਵੱਲੋਂ ਬਿਜਲੀ ਨੂੰ ਲੈ ਕੇ ਕਿ ਅਸੀਂ ਜਿਹੜੀ ਬਿਜਲੀ ਆ ਉਹ 600 ਯੂਨਿਟ ਫ੍ਰੀ ਕੀਤੀ, ਜਿਹਦੇ ਲੋਕ ਕਾਫੀ ਫਾਇਦਾ ਲੈ ਰਹੇ ਨੇ। ਪਰ ਮੈਨੂੰ ਕੱਲ ਪਰਸੋਂ ਹੀ ਸ਼ਾਇਦ 2 ਦਿਨ ਹੀ ਹੋਏ, ਮੱਖੂ ਦੇ ਵਿੱਚੋਂ ਫੋਨ ਆਇਆ ਸੀ ਕਿ ਭਾਈ ਬਿਜਲੀ ਤਾਂ ਆਉਂਦੀ ਨਹੀਂ। ਤੇ ਤੁਹਾਨੂੰ ਕੀ ਲੱਗਦਾ ਵਾ ਕਿ ਉਹ ਕਿੰਨਾ ਕੁ ਕਾਰਗਰ ਸਾਬਤ ਹੋਈ ਇਹਨਾਂ ਦੀ ਉਹ?
ਮੈਂ ਨਾ ਤੁਹਾਨੂੰ ਦੱਸਦਾ, ਉਹਦੀ ਬਿਜਲੀ ਦੀ ਵੀ ਗੱਲ ਤੇ ਆਪਾਂ ਆ ਜਾਂਦੇ ਆ। ਲਓ ਜੀ, ਹੁਣੇ ਵੀ ਚੱਲ ਗਈ ਜੇ। ਤੇ ਬਾਕੀ ਮੈਂ ਤੁਹਾਨੂੰ ਉਹੀ ਗੱਲ ਕਰਨ ਲੱਗਾ ਕਿ ਇੱਥੇ 12-12 ਘੰਟੇ ਲਾਈਟ ਬੰਦ ਰਹਿੰਦੀ ਆ ਤੇ ਉਹ ਫ੍ਰੀ ਦਿੱਤੀ ਤਾਂ ਉਹਦਾ ਕੀ ਫਾਇਦਾ?
ਜਦੋਂ ਮਤਲਬ ਕਿ 600 ਯੂਨਿਟ ਮਾਫ ਆ, ਕਹਿੰਦੇ ਵੀ ਆਉਣੀ 100 ਯੂਨਿਟ ਆ।
ਹਾਂ, ਮੈਂ ਕਹਿੰਦਾ ਮਾਫ ਹੀ ਆ ਉਹ, ਜਦੋਂ ਲਾਈਟ ਆਉਣੀ ਨਹੀਂ।
ਪੱਕੀ ਮਾਫ ਹੋ।
ਹਾਂ, ਤੇ ਫੇਰ ਅਨਲਿਮਟਿਡ, ਮੈਂ ਉਹੀ ਕਹੀ ਜਾਂਦਾ, ਫਾਇਦਾ ਕੀ ਉਹਦਾ?
600 ਕੀ, ਉਹ ਤਾਂ ਅਨਲਿਮਟਿਡ ਹੀ ਮਾਫ ਹੋ।
ਮੈਂ ਕਹਿੰਦਾ ਐਸਡੀਓ ਸਾਹਿਬ ਨੂੰ ਮੈਂ 3 ਦਿਨ ਹੋ ਗਏ ਫੋਨ ਲਾਉਂਦਾ ਲਗਾਤਾਰ, ਮੈਂ ਵਿਖਾ ਵੀ ਦੇਣਾ। ਤੇ ਐਸਡੀਓ ਸਾਹਿਬ ਨੂੰ ਮਤਲਬ ਕਿ ਰਾਤ ਨੂੰ 12 ਵਜੇ ਲਾਈਟ ਚੱਲ ਜਾਂਦੀ, ਸਵੇਰੇ 12 1 2 ਵਜੇ ਤੱਕ ਆਉਂਦੀ ਲਾਈਟ, ਤੇ ਕੀ ਉਹਦਾ?
ਸ਼ਹਿਰ ਦੀ ਗੱਲ ਕਰ ਰਹੇ ਹੋ?
ਸ਼ਹਿਰ ਦੀ ਗੱਲ ਕਰ ਰਿਹਾ ਮੈਂ, ਦਾਅਵੇ ਨਾਲ ਕਹਿੰਦਾ।
ਅੱਗੇ ਤੇ ਪਿੰਡਾਂ 'ਚ ਹੁੰਦੀ, ਚਲੋ ਪਿੰਡਾਂ 'ਚ ਲਾਈਟ ਨਹੀਂ ਜਾਂਦੀ, ਇਹਨਾਂ ਕੋਲ ਬਹਾਨੇ ਹੁੰਦੇ ਅੱਛਾ।
ਸ਼ਹਿਰ ਦੀ ਗੱਲ ਕਰ ਰਿਹਾ ਜੀ। ਕਿ ਮਤਲਬ ਮੈਨੂੰ ਐਸਡੀਓ ਸਾਹਿਬ ਨੂੰ 3 ਦਿਨ ਹੋ ਗਏ ਮੈਂ ਫੋਨ ਕਰ ਰਿਹਾ ਕਿ ਲਾਈਟ ਛੱਡੋ।
ਅੱਛਾ, ਤੇ ਨਹੀਂ
ਲੋਕੀ ਫੋਨ ਕਰਕੇ ਪੁੱਛਦੇ ਕਿ ਹਾਂ ਵੀ ਲਾਈਟ ਕਦੋਂ ਆਉਣੀ, ਕਿ ਮਤਲਬ ਲੋਕੀ ਤੰਗ ਕਰ ਰਹੇ, ਮਤਲਬ ਕਿ
ਇੰਨੀ ਗਰਮੀ ਆ, ਬੱਚੇ ਬਹੁਤ ਤੰਗ ਹੁੰਦੇ ਆ ਜੀ।
ਤਾਂ ਮਨ ਕਿੰਨਾ, ਮੈਂ ਕਹਿੰਦਾ 10 ਮਿੰਟ ਬਾਹਰ ਖੜ ਕੇ ਵੇਖ ਲਓ।
ਹਾਂ, ਔਖਾ ਬਹੁਤ, ਮਤਲਬ ਕਿ ਇੰਨੀ ਗਰਮੀ ਦੇ ਵਿੱਚ ਬੱਚੇ ਜਾਂ ਬਜ਼ੁਰਗ ਜਾਂ ਜੇ ਕੋਈ ਪੇਸ਼ੈਂਟ ਹੈ ਕਿਸੇ ਦੇ ਘਰੇ, ਉਹਨਾਂ ਲਈ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ।
ਬਹੁਤ ਜ਼ਿਆਦਾ ਜੀ।
ਤੇ ਮਤਲਬ ਕਿ ਤੁਹਾਨੂੰ ਫਿਰ ਲੱਗਦਾ ਕਿ ਜਿਹੜੀ ਬਿਜਲੀ ਵਾਲਾ ਦਾਅਵਾ ਵੀ ਇਹਨਾਂ ਦਾ ਕੋਈ ਵਧੀਆ ਨਹੀਂ?
ਮੈਂ ਕਹਿੰਦਾ ਇਹਨਾਂ ਨੇ ਜਿੰਨੇ ਦਾਅਵੇ ਕੀਤੇ ਸਭ ਦਾ ਬੇੜਾ ਗਰਕ ਕਰਤਾ ਜੀ।
ਰੋਡਵੇਜ ਨੂੰ ਕਿਵੇਂ ਦੇਖਦੇ ਹੋ? ਰੋਡਵੇਜ ਦੇ ਵਿੱਚ ਇਹਨਾਂ ਨੇ ਲੇਡੀਜ਼ ਦੀਆਂ ਜਿਹੜੀਆਂ ਟਿਕਟ ਜਿਹੜੀ ਫ੍ਰੀ ਕੀਤੀ ਸੀ ਉਹਨੂੰ ਲੈ ਕੇ, ਤੇ ਜਿਹੜੇ ਇਹਨਾਂ ਨੇ ਇੱਕ 1100 ਰੁਪਈਆ ਜਿਹੜੀ ਮਾਨ ਪੱਤਾ ਲੇਡੀਜ਼ ਨੂੰ ਕਿਹਾ ਦੇਣ ਵਾਸਤੇ, ਉਹ ਸਾਰੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਕਿ ਕਿਉਂਕਿ ਮੰਗਰ ਤੇ 1.5 ਸਾਲ ਰਹਿ ਗਿਆ, ਤੇ ਜੇ ਜਾਂ ਤਾਂ ਫਿਰ 3 ਸਾਲਾਂ ਦੇ ਪੈਸੇ ਵੀ ਦੇਣਗੇ ਲੇਡੀਜ਼ ਨੂੰ ਕਿ ਹੁਣ ਵੀ ਦੇਣ ਦੇਣ ਲੱਗਣਗੇ?
ਮੈਂ ਕਹਿੰਦਾ ਰੱਬ ਜਾਣਦਾ ਚਲੋ ਇਹਨਾਂ ਦੀ ਕੀ ਸਿਆਸਤ ਆ, ਇਹਨਾਂ ਦੀ ਕੀ ਕਹਿੰਦੀ ਆ, ਪਰ ਮੈਂ ਇੱਕ ਚੀਜ਼ ਕਹਿਣਾ ਚਾਹਣਾ ਤੇ ਜੋ ਮੇਰੀ ਆਪਦੀ ਥਿਊਰੀ ਕਹਿੰਦੀ ਆ ਕਿ ਮਤਲਬ ਕੋਈ ਚੀਜ਼ ਮੈਂ ਕਹਿੰਦਾ ਫ੍ਰੀ ਹੋਣੀ ਨਹੀਂ ਚਾਹੀਦੀ। ਹਾਂ, ਰੇਟ ਘੱਟ ਵੱਧ ਕਰ ਲੈਣ, ਕੋਈ ਦਿੱਕਤ ਨਹੀਂ। ਸਹੀ ਹੈ ਜੀ। ਮੈਂ ਕਹਿੰਦਾ ਯਾਰ ਰੇਟ ਘੱਟ ਵੱਧ ਕਰਨ, ਕੋਈ ਗੱਲ ਨਹੀਂ, ਪਰ ਜਿਹੜੀ ਚੀਜ਼ ਫ੍ਰੀ ਕਰਤੀ ਉਹ ਆਪਾਂ ਕੀ ਹੈ? ਇਹ ਆਪਣੇ ਤੇ ਹੀ ਆ, ਇਹ ਆਪਣੇ ਆਪ ਤੇ ਮਾੜੀ ਚੀਜ਼ ਆ ਇਹ ਕਿ ਜਦੋਂ ਆਪਾਂ ਮਤਲਬ ਆਪਾਂ ਟੈਕਸ ਦੇ ਰਹੇ ਆ, ਆਪਾਂ ਸਾਰਾ ਕੁਝ ਦੇ ਰਹੇ ਆ, ਤੇ ਫਿਰ ਵੀ ਆਪਣੇ ਆਪ ਤੇ ਫ੍ਰੀ ਹੋ ਜੇ, ਮਤਲਬ ਉਹਦਾ ਚੀਜ਼ ਨੂੰ ਰੇਟ ਘੱਟ ਕਰਕੇ। ਮੈਂ ਇੱਕ ਚੀਜ਼ ਕਹਿੰਦਾ, ਜਦੋਂ ਮੈਂ ਵੀ ਪਹਿਲਾਂ ਬਾਹਰ ਰਹਿ ਕੇ ਆਇਆ, ਇੱਕ ਸਾਲ ਆਇਆ ਮੈਂ ਬਾਹਰ, ਉਦੋਂ ਉੱਥੇ ਕੀ ਸਿਸਟਮ ਸੀਗਾ? ਜਿਹੜੀ ਆਪਣੀ ਬਿਜਲੀ ਹੁੰਦੀ ਉਹ ਗੈਸ ਗੈਸ ਨਾਲ ਹੀ ਚੱਲਦੀ ਸੀ।
ਕਿਹੜੇ ਦੇਸ਼ ਚ ਰਹਿ ਕੇ?
ਮੈਂ ਯੂਰਪ ਰਹਿ ਕੇ ਆਇਆ ਜੀ। ਆਪਣਾ ਉੱਥੇ ਗੈਸ ਨਾਲ ਆਪਣੀ ਲਾਈਟ ਚੱਲਦੀ ਸੀ। ਫਿਰ ਜਿਹੜਾ 18 ਸਾਲ ਤੱਕ ਜਵਾਕ ਹੁੰਦਾ ਸੀ, ਉਹਦੀ ਮਤਲਬ ਆਪਣਾ ਸਰਕਾਰੀ ਸਾਰੀ ਖਰਚਾ ਉਹਦਾ ਹੁੰਦਾ ਸੀ, ਮਤਲਬ ਕਿ ਆਪਣਾ ਸਿਹਤ ਦਾ ਤੇ ਸਿੱਖਿਆ ਦਾ।
ਜਿੰਨ ਤੱਕ 18 ਸਾਲ ਤੱਕ ਬੱਚਾ ਨਹੀਂ ਹੁੰਦਾ ਵੀ ਆਪਣੇ ਪੈਰਾਂ ਤੇ ਖੜਾ ਨਹੀਂ ਹੁੰਦਾ।
ਤਾਂ ਮਤਲਬ ਉਹ ਚੀਜ਼ ਚਾਹੀਦੀ ਹੈ ਕਿ ਮਤਲਬ ਥੋੜਾ ਜਿਹੜੀ ਚੀਜ਼ ਆਪਾਂ ਨੂੰ ਹੁਣ ਜਿਹੜੇ ਬਜ਼ੁਰਗ ਹੋ ਜਾਂਦੇ, ਉਹਨਾਂ ਤੇ ਮੈਡੀਕਲ ਫ੍ਰੀ ਕਰਨਾ ਚਾਹੀਦਾ ਮੈਂ ਕਹਿੰਦਾ, ਸਰਕਾਰੀ ਹਸਪਤਾਲਾਂ ਦਾ ਖਾਸ ਕਰਕੇ, ਕਿ ਜਿਹਦਾ ਜ਼ਿਆਦਾ ਖਰਚਾ ਆ।
ਬਿਲਕੁਲ ਬਿਲਕੁਲ
ਕਿ ਮਤਲਬ ਉਹ ਚੀਜ਼ਾਂ ਦੇ ਮੁੱਦਿਆਂ ਦੇ ਮਤਲਬ ਆਪਾਂ ਨੂੰ ਕਰਨਾ ਚਾਹੀਦਾ, ਪਰ ਜਦੋਂ ਆਪਾਂ ਐਵੇਂ ਹਰ ਚੀਜ਼ ਨੂੰ ਫ੍ਰੀ ਕਰੀ ਜਾਣਾ।
ਜਾਂ ਇੱਕ ਢਾਂਚਾ ਬਣਾ ਲਿਆ ਜਾਵੇ ਕਿ ਵੀ ਇੰਨੀ ਆਮਦਨ ਵਾਲਿਆਂ ਨੂੰ ਇੰਨੇ ਪਰਸੈਂਟ ਫ੍ਰੀ ਆ। ਟਿਕਟ ਦੀ ਵੀ ਜੇ ਗੱਲ ਕਰਦੇ ਜਾਂ ਹੋਰ ਕੋਈ ਸਹੂਲਤ ਵੀ ਗੱਲ ਕਰਦੇ ਆ, ਵੀ ਆਮਦਨ ਰੱਖਿਆ ਜਾਵੇ ਵੀ ਜਿਹੜੇ ਬੰਦੇ ਦੀ ਇੰਨੀ ਆਮਦਨ ਉਹਨੂੰ ਆਹ ਚੀਜ਼ ਇੰਨੀ ਕੁ ਫ੍ਰੀ ਆ, ਤੇ ਉਹਦੇ ਨਾਲ ਮਤਲਬ ਕਿ ਸਾਰੇ ਜਿਹੜੇ ਖਰੀਦ ਸਕਦੇ ਨੇ ਉਹਨਾਂ ਨੂੰ ਤਾਂ ਨਾ ਫ੍ਰੀ ਕੀਤੀ ਜਾਵੇ ਨਾ।
ਉਹੀ ਗੱਲ ਕਰ ਰਿਹਾ ਨਾ।
ਵੀ ਸਰਕਾਰ ਫਿਰ ਇੱਕ ਬੰਨੇ ਫਿਰ ਕਰਜ਼ੇ ਤੋਂ ਕਰਜ਼ਾ ਲੈ ਕੇ ਸਰਕਾਰ ਕਰਜ਼ੇ ਦੀ ਗੱਲ ਕਰਦੇ ਹਾਂ।
ਕਰਜ਼ਾਈ ਹੋ ਰਹੀ ਹੈ।
ਪੰਜਾਬ ਦੇ ਉੱਤੇ ਜਦੋਂ ਪਹਿਲਾਂ ਗੱਲਾਂ ਕੀਤੀਆਂ ਜਾਂਦੀਆਂ ਸੀ ਤੇ ਇਹ ਗੱਲ ਕੀਤੀ ਜਾਂਦੀ ਸੀ ਮਾਨ ਸਾਹਿਬ ਵੱਲੋਂ ਹੀ ਕਿ ਪੰਜਾਬ ਨੂੰ ਤੇ ਇਹਨਾਂ ਨੇ ਵੇਚਤਾ ਜੀ, ਕਰਜ਼ਾ ਬਹੁਤ ਜ਼ਿਆਦਾ ਚੜਾਤਾ, ਅਸੀਂ ਲਾਵਾਂਗੇ ਅਸੀਂ। ਇਹਨਾਂ ਨੇ ਇੱਕ ਦੋ ਕਿਸ਼ਤਾਂ ਤਾਰੀਆਂ ਵੀ ਸੀ ਤੇ ਕਰਜ਼ਾ ਜਿਹੜਾ ਉਹ ਜਿਹੜੇ ਫਿਗਰ ਦੱਸਦੇ ਨੇ ਅੱਗੇ ਨਾਲੋਂ ਵੀ ਜ਼ਿਆਦਾ ਵਧਿਆ। ਤੁਹਾਨੂੰ ਕੀ ਲੱਗਦਾ?
ਪਤਾ ਨਹੀਂ ਕਿੰਨੇ ਹਜ਼ਾਰਾਂ ਕਰੋੜ ਇਹਨਾਂ ਨੇ ਹੋਰ ਕਰਜ਼ਾ ਲੈ ਲਿਆ ਆ, ਉਹ ਕਿਸ਼ਤਾਂ ਤਾਰੀ ਜਾਂਦੇ ਤੇ ਕੀ ਫਾਇਦਾ ਉਹਦਾ, ਦੱਸੋ?
ਤੇ ਇਹ
ਮੈਂ ਉਹੀ ਉਹੀ ਕਹਿ ਰਿਹਾ ਨਾ, ਮਤਲਬ ਇਹ ਕਿਵੇਂ ਸਹੀ ਹੋਊ? ਇਹ ਇਹਨਾਂ ਚੀਜ਼ਾਂ ਨਾਲ ਹੀ ਸਹੀ ਹੋਊਗਾ। ਜੋ ਮੇਰਾ ਦਾਵਾ ਕਹਿੰਦਾ ਆ ਕਿ ਮਤਲਬ ਕਿ ਆਪਾਂ ਕੋਈ ਚੀਜ਼ ਫ੍ਰੀ ਨਾ ਰੱਖੋ। ਬਾਕੀ ਇਹਨਾਂ ਦੀ ਸਿਆਸਤ ਇਹਨਾਂ ਨੂੰ ਕੀ ਕਹਿੰਦੀ ਆ, ਉਹ ਆਪਾਂ ਨੂੰ ਨਹੀਂ ਪਤਾ।
ਹਾਂ। ਇੱਕ ਜਿਵੇਂ ਨਸ਼ਿਆਂ ਦੀ ਗੱਲ ਤੁਸੀਂ ਕੀਤੀ, ਉਹ 'ਚ ਮੇਰਾ ਸਵਾਲ ਪੁੱਛਣਾ ਰਹੇਗਾ ਕਿ ਜਿਵੇਂ ਧੜਾ ਧੜ ਪਰਚੇ ਕੀਤੇ ਜਾ ਰਹੇ ਨੇ ਨਸ਼ੇ ਤਸਕਰਾਂ ਨੂੰ ਫੜ ਕੇ, ਤੁਹਾਨੂੰ ਕੀ ਲੱਗਦਾ ਕਿ ਇਦਾਂ ਕੋਈ ਨਸ਼ੇ ਜਿਹੜੇ ਬੰਦ ਹੋ ਜਾਣਗੇ?
ਨਹੀਂ, ਮੈਨੂੰ ਨਹੀਂ ਲੱਗਦਾ ਪਰਚਿਆਂ ਨਾਲ। ਮਤਲਬ ਪਰਚਾ ਤਾਂ ਹੁਣ ਇਹ ਐਵੇਂ ਕਰ ਦਿੰਦੇ ਖੜੇ ਖਲੋਤੇ ਬੰਦੇ ਦੇ। ਇੱਕ ਮੈਂ ਬੰਦਾ ਵੇਖਿਆ ਸੀਗਾ, ਉਹ ਬੰਦੇ ਨੂੰ ਮੈਂ ਪੁੱਛਿਆ, ਮੈਂ ਕਿਹਾ ਤੇਰੇ ਤੇ ਜਾਇਜ਼ ਪਰਚੇ ਕਿੰਨੇ?
ਨਹੀਂ, ਪਰਚੇ ਸਮਗਲਰਾਂ ਤੇ ਨਹੀਂ ਕਰਦੇ ਤੁਹਾਨੂੰ ਲੱਗਦਾ?
ਸਮਗਲਰਾਂ ਨੇ ਕਹਿੰਦੇ ਤੇ ਉਹ ਜਿਹੜਾ ਐਵੇਂ ਚੁੱਕ ਕੇ ਦਿੰਦੇ ਤੇ ਇੱਕ ਅੱਧਾ ਪਰਚਾ ਹੁੰਦਾ, ਉਹਦੇ ਚੁੱਕ ਕੇ ਦੋ ਹੋਰ ਠੋਕ ਦਿੰਦੇ।
ਜਿਹੜੇ ਆ ਮਤਲਬ ਕਿ ਵੈਸੇ ਨਸ਼ਾ ਨਸ਼ਾ ਕਰਨ ਵਾਲੇ?
ਬਸ ਉਹੀ ਇੱਕ ਬੰਦਾ ਆਇਆ ਮੇਰੇ ਕੋਲੇ, ਕਹਿੰਦਾ ਜੀ ਤਿੰਨ ਪਰਚੇ ਮੇਰੇ ਤਾਂ ਨਜਾਇਜ਼ ਕੀਤੇ ਨੇ। 14 ਪਰਚੇ ਬੰਦੇ ਦੇ ਕਰਤੇ ਉਹਨਾਂ ਨੇ ਫੜ ਕੇ ਹੋਰ। ਕਿ ਮਤਲਬ ਕਿ ਇੱਕ ਜਾਇਜ਼ ਪਰਚਾ ਆ, ਇੱਕ ਜਾਂ ਦੋ ਹੋਣਗੇ, ਬਾਕੀ ਸਾਰੇ ਨਜਾਇਜ਼, ਕੋਈ ਨਸ਼ੇ ਦਾ, ਕੋਈ ਚੋਰੀ ਦਾ, ਕੋਈ ਕਲਾਣਾ, ਕੋਈ।
ਫਿਰ ਤੁਹਾਨੂੰ ਲੱਗਦਾ ਨਹੀਂ ਕਿ ਇਦਾਂ ਜੇ ਪਰਚੇ ਕਿਸੇ ਨੂੰ ਤੰਗ ਕੀਤਾ ਜਾ ਰਿਹਾ ਤੇ ਉਹ ਫਿਰ ਬੰਦਾ ਵਧੂਗਾ?
ਉਹੀ ਮੈਂ ਕਹਿੰਦਾ, ਉਹੀ ਤੇ ਗੱਲ ਆ ਕਿ ਮਤਲਬ ਉਹੀ ਬੰਦਾ ਵੱਧ ਕੇ ਆਉਂਦਾ ਅੱਗੋਂ।
ਫਿਰ ਉਹਨੂੰ ਮਤਲਬ ਕਿ ਜਦੋਂ ਉਹਨੂੰ ਪਤਾ ਲੱਗਦਾ ਮੇਰੇ ਇੰਨੇ ਕੇਸ ਹੋ ਗਏ, ਫਿਰ ਉਹ ਕਹਿੰਦਾ ਵੀ ਚਲੋ ਹੁਣ ਤੁਰ ਹੀ ਪਈਏ ਇਸ ਰਾਹ ਤੇ।
ਬਸ ਆਹ ਚੀਜ਼ ਆ ਕਿ ਮਤਲਬ ਉਹ ਇਹਨਾਂ ਮਤਲਬ ਕਿ ਮੈਂ ਉਹੀ ਗੱਲ ਕਹਿਣਾ ਚਾਹੁੰਦਾ ਇਹਨਾਂ ਨੂੰ ਕਿ ਮਤਲਬ ਕਿ ਧਿਆਨ ਦੇਣ ਇਹਨਾਂ ਗੱਲਾਂ ਤੇ। ਇਹਨਾਂ ਬੇੜਾ ਗਰਕ ਕਰ ਰਹੇ ਸ਼ਹਿਰ ਦਾ ਵੀ, ਨਾਲੇ ਲੋਕਾਂ ਦਾ ਵੀ।
ਤੇ ਕਾਫੀ ਆਪਣੀ ਗੱਲਬਾਤ ਹੋ ਗਈ ਹੈ। ਜੇ ਕੋਈ ਦਿਲ ਦੀ ਗੱਲ ਤੁਹਾਡੀ ਕੋਈ ਰਹਿੰਦੀ ਹੋਵੇ ਜਿਹੜੀ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋ, ਚੁੱਪ ਮਿਲਦੇ ਰਵਾਂਗੇ, ਫਿਰ ਵੀ ਉਹ ਗੱਲ ਤੁਸੀਂ ਆਪਣੀ ਦਿਲ ਦੀ ਜੇ ਕੋਈ ਵੀ ਕਰਨੀ ਚਾਹੁੰਦੇ ਹੋ ਆਪਣੀ ਪਾਰਟੀ ਦੇ ਥਰੂ ਕਰ ਸਕਦੇ ਹੋ, ਕਿਉਂਕਿ ਪਹਿਲੀ ਤੇ ਵੀ ਮੈਂ ਇੱਕ ਤੁਹਾਨੂੰ ਇਹ ਵੀ ਕੁਐਸਚਨ ਪੁੱਛਣਾ ਚਾਹੂੰਗਾ ਕਿ ਲੁਧਿਆਣੇ ਦੇ ਵਿੱਚ ਤੁਹਾਡੀ ਪਾਰਟੀ ਜਿਹੜੀ ਇਲੈਕਸ਼ਨ 'ਚ ਹੈ, ਉੱਥੇ ਤੁਹਾਡਾ ਕਿੰਨਾ ਕੁ ਕਿੱਥੇ ਕੁ ਲੱਗਦਾ ਮਿਆਰ ਤੁਹਾਡਾ ਕਿ ਲੋਕ ਸਾਥ ਦੇ ਰਹੇ ਨੇ?
ਮੈਂ ਕਹਿਣਾ ਉੱਥੇ ਪੂਰਾ ਮਤਲਬ ਲੋਕ ਸਾਥ ਦੇ ਰਹੇ ਆ, ਤੇ ਮੈਂ ਇੱਥੇ ਵੀ ਲੋਕਾਂ ਨੂੰ ਅਪੀਲ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਮਤਲਬ ਲੋਕ ਸਾਡਾ ਸਾਥ ਦੇਣ ਤੇ ਬੀਜੇਪੀ ਨੂੰ ਅੱਗੇ ਆਉਣ ਦਾ ਵਾਅਦਾ ਦੇਣ, ਤੇ ਜੋ ਵੀ ਆ ਆਪਣਾ ਸਮੱਸਿਆ ਦਾ ਇਹਨਾਂ ਦਾ ਹੱਲ ਕਰਾਂਗੇ, ਤਾਂ ਆਪਣਾ ਵਾਅਦਾ ਕਰਦਾ।
ਮਤਲਬ ਕਿ ਲੋਕਾਂ ਦੇ ਨਾਲ ਖੜੋਗੇ, ਕਿਉਂਕਿ ਇੱਕ ਚੋਪੜਾ ਸਾਹਿਬ, ਚਲੋ don't mind ਵੀ, ਜਦੋਂ ਕਿ ਸੱਤਾ ਦੇ ਵਿੱਚ ਜਿਹੜਾ ਕੋਈ ਨਹੀਂ ਹੁੰਦੀ ਸੱਤਾ ਤੇ ਕੋਈ ਵੀ ਬਾਹਰ ਹੁੰਦੀ ਸੱਤਾ, ਉਦੋਂ ਬੜੇ ਵਾਅਦੇ ਕੀਤੇ ਜਾਂਦੇ ਆ। ਮਾਨ ਸਾਹਿਬ ਵੱਲੋਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਵੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਵੀ ਜੇ ਤੁਹਾਨੂੰ ਕੋਈ ਪੈਸੇ ਦੇਣ ਆਉਂਦਾ ਤੁਸੀਂ ਲੈ ਲਓ, ਵੋਟ ਜੋ ਆਪਦੀ ਮਰਜ਼ੀ ਨਾਲ ਪਾਇਓ, ਹੋਰ ਵੀ ਬੜੀਆਂ ਵੱਡੀਆਂ ਵੱਡੀਆਂ ਵੀ ਡਲਾ ਤੋਂ ਡਲਾ ਹੋਤਾ ਹੈ। ਤੇ ਇਦਾਂ ਦੇ ਹੁਣ ਜੇਕਰ ਦੇਖਿਆ ਜਾਵੇ ਕਿ ਆਮ ਆਦਮੀ ਪਾਰਟੀ ਦੀਆਂ ਤੁਹਾਨੂੰ ਰੋਜ਼ ਹੀ, ਰੋਜ਼ ਨਹੀਂ ਕਹਿ ਸਕਦੇ ਤਾਂ ਆਏ ਦਿਨ ਹੀ ਕੋਈ ਨਾ ਕੋਈ ਇਹੋ ਜਿਹੇ ਚਰਚੇ ਲੱਭ ਜਾਂਦੇ ਨੇ, ਜਿਵੇਂ ਫੌਜਾ ਸਿੰਘ ਸਰਾਰੀ ਦੀ ਹੁਣ ਕਰੋੜਾਂ ਦੀ ਜਾਇਦਾਦ ਦਾ ਕਿਹਾ ਨਾ, ਉਸ ਤੋਂ ਪਹਿਲਾਂ ਕਿਸੇ ਨੇ ਕੋਠੀ ਦੱਬ ਲਈ, ਕਿਸੇ ਦੀਆਂ ਨੀਲੀਆਂ ਫਿਲਮਾਂ, ਬਹੁਤ ਇਦਾਂ ਤਰ੍ਹਾਂ ਦਾ। ਪਹਿਲਾਂ ਮੈਨੂੰ ਲੱਗਦਾ ਸਿਆਸਤ ਦੇ ਵਿੱਚ ਇੰਨਾ ਕੁਝ ਨਹੀਂ ਆਇਆ ਸੀ ਜਿੰਨਾ ਹੁਣ ਆਇਆ। ਤੁਹਾਨੂੰ ਸਹੀ ਲੱਗਦੀ ਗੱਲ?
ਮੈਂ ਤੁਹਾਨੂੰ ਦੱਸਿਆ ਨਾ, ਜਿਵੇਂ ਵੀ ਮਤਲਬ ਕੁਛ ਤੇ ਇਹ ਵੀ ਚੱਕਰ ਪੈ ਗਿਆ ਆ ਕਿ ਮਤਲਬ ਲੋਕ ਆਪਣਾ ਨਜਾਇਜ਼ ਫਾਇਦਾ ਚੁੱਕਣ ਲੱਗ ਪੈਂਦੇ, ਪਾਵਰ ਆ ਜਾਂਦੀ ਬੰਦੇ ਦੇ ਹੱਥ 'ਚ, ਬੰਦਾ ਫਾਇਦਾ ਚੁੱਕਣ ਲੱਗ ਪੈਂਦਾ। ਤਾਂ ਮੈਂ ਇਹੀ ਗੱਲ ਕਹਿਣਾ, ਉਹ ਚੀਜ਼ ਦਾ ਫਾਇਦਾ ਕੋਈ ਨਹੀਂ। ਬੰਦੇ ਨੂੰ ਆਪਦੀ ਲਿਮਿਟ ਦਾ ਹਰ ਚੀਜ਼ ਦੇ ਪਤਾ ਹੋਣਾ ਚਾਹੀਦਾ, ਬੰਦੇ ਨੂੰ ਕੀ ਕਿੰਨੇ ਜੋਗਾ ਬੰਦਾ ਆ। ਹਰ ਬੰਦੇ ਨੂੰ ਆਪਦੀ ਲਿਮਿਟ ਦਾ ਪਤਾ ਹੋਣਾ ਚਾਹੀਦਾ, ਬੰਦਾ ਉਸ ਅਕੋਰਡਿੰਗ ਜਿਵੇਂ ਮਰਜ਼ੀ ਕਰੀ ਜਾਵੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅਖੀਰ ਦੇ ਵਿੱਚ ਜਿਹੜੇ ਲੁਧਿਆਣੇ ਦੇ ਵਿੱਚ ਇਲੈਕਸ਼ਨ ਚੱਲ ਰਿਹਾ, ਉੱਥੇ ਆਪਣੀ ਪਾਰਟੀ ਨੂੰ 10 ਚੋਂ ਕਿੰਨੇ ਨੰਬਰ ਦੇਣੇ ਚਾਹੋਗੇ ਤੁਸੀਂ?
ਮੈਂ ਤਾਂ 10 10 ਹੀ ਦਊਂਗਾ ਆਪਦੇ ਵੱਲੋਂ, ਪਰ ਹਾਂ ਜੋ ਲੋਕਾਂ ਨੂੰ ਠੀਕ ਲੱਗੇ ਜਿਵੇਂ ਵੀ ਆ, ਉਹ ਤਾਂ ਲੋਕਾਂ ਦਾ ਆਪਾਂ ਮੰਨਾਂਗੇ ਹਨਾ ਜੋ ਵੀ ਆ। ਬਾਕੀ ਇਹ ਹੈ ਕਿ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਨਾਲ ਖੜੋ, ਅਸੀਂ ਤੁਹਾਡੇ ਨਾਲ ਖੜਾਂਗੇ। ਤੇ ਮੈਂ ਇੱਕ ਹੋਰ ਚੀਜ਼ ਕਹਿਣਾ ਕਿ ਮੈਂ ਰਾਤ ਨੂੰ 12 ਵਜੇ ਮੈਨੂੰ ਫੋਨ ਕਰਨ ਤਾਂ ਮੈਂ ਅੱਧੀ ਰਾਤ ਨਾ ਆਵਾਂ, ਤੇ ਫਿਰ ਜੋ ਕਹਿਣਗੇ ਮਨਜ਼ੂਰ ਆ।
ਓਕੇ, ਇਹ ਗੱਲ ਤੁਸੀਂ ਔਨ ਰਿਕਾਰਡ ਕਹਿ ਰਹੇ ਹੋ?
ਕਹਿ ਰਿਹਾ ਜੀ ਮੈਂ।
ਤੇ ਆਪਣਾ ਨੰਬਰ ਵੀ ਦੱਸ ਦਿਓ ਫਿਰ, ਜੇ ਕਿਸੇ ਨੂੰ ਲੋੜ ਪਵੇ ਤੁਹਾਡੇ ਨਾਲ ਕੰਟੈਕਟ ਤੇ ਕਰ ਸਕੇ ਨਾ ਕੰਮ ਲਈ।
7600074300।
ਪੰਜਾਬੀ ਚ ਵੀ ਦੱਸ ਦਿਓ।
76000 74300।
ਹਾਂਜੀ, ਇਹ ਦਰਸ਼ਕੋ ਗੱਲਬਾਤ ਵੀ ਸੁਣ ਲਈ ਹੈ ਤੁਸੀਂ ਤੇ ਨੰਬਰ ਵੀ ਸੁਣ ਲਿਆ, ਤੇ ਹੁਣ ਇਹਨਾਂ ਨੂੰ ਜੇਕਰ ਤੁਹਾਨੂੰ ਕੋਈ ਕੰਮ ਪੈਂਦਾ ਤੇ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਜੇਕਰ ਤੁਹਾਡੀ ਗੱਲ ਇਹ ਨਹੀਂ ਸੁਣਦੇ ਤੇ ਫਿਰ ਸਾਨੂੰ ਕਰ ਸਕਦੇ ਹੋ, ਫਿਰ ਅਸੀਂ ਵੀ ਦੱਸਾਂਗੇ ਕਿ ਵਾਅਦਾ ਕੀਤਾ ਸੀ ਇਹਨਾਂ ਨੇ, ਦਾਅਵਾ ਕੀਤਾ ਸੀ ਚੈਨਲ ਤੇ, ਪਰ ਉਹਦੇ ਤੇ ਪੂਰਾ ਨਹੀਂ ਉਤਰੇ। ਤੇ ਸਾਡਾ ਨੰਬਰ ਤੇ ਤੁਹਾਨੂੰ ਪਤਾ ਸਕਰੀਨ ਤੇ ਆ ਹੀ ਰਿਹਾ, ਤੇ ਜੇਕਰ ਪਹਿਲਾਂ ਇਹਨਾਂ ਨੂੰ ਕਰੋ ਜੋ ਕੰਮ ਲਈ, ਜੇਕਰ ਨਹੀਂ ਕਰਦੇ ਫਿਰ ਸਾਨੂੰ ਕਰੋ, ਫਿਰ ਅਸੀਂ ਇਹਨੂੰ ਜੋੜ ਕੇ ਕਲਿੱਪ ਲਾਵਾਂਗੇ ਜਿਵੇਂ ਚੱਲਦੀਆਂ ਹੁੰਦੀਆਂ। ਠੀਕ ਹੈ, ਕੋਈ ਤੁਹਾਨੂੰ ਮਾਈਂਡ ਦਾ ਨਹੀਂ?
ਸਾਨੂੰ ਮਨਜ਼ੂਰ ਆ।
ਓਕੇ, ਤੇ ਚੋਪੜਾ ਸਾਹਿਬ, ਜਿਵੇਂ ਵਿਧਾਨ ਸਭਾ ਦੇ ਵਿੱਚ ਉੱਥੇ ਸਦਨ ਦੇ ਵਿੱਚ ਇੱਕ ਮੁੱਦਾ ਉੱਠਿਆ ਸੀ, ਇਹ ਕਟਾਰੀਆ ਸਾਹਿਬ ਵੱਲੋਂ ਉਠਾਇਆ ਗਿਆ ਸੀ ਮਖੂ ਨੂੰ ਲੈ ਕੇ, ਜਿਹੜਾ ਆਪਣੇ ਹਾਈਵੇ ਦੇ ਉੱਤੇ ਬ੍ਰਿਜ ਬਣਨਾ, ਪੁਲ ਬਣਨਾ, ਤੇ ਉਹਨੂੰ ਲੈ ਕੇ ਕੀ ਨਜ਼ਰੀਆ ਤੁਹਾਡਾ?
ਮਗਰ ਵਿਧਾਨ ਸਭਾ ਜਦੋਂ ਇਹਨਾਂ ਦੇ ਆਪਣੇ ਦਾਅਵੇਦਾਰ ਕੀਤੀ ਇਹਨਾਂ ਨੇ ਹਰਭਜਨ ਸਿੰਘ ATO, ਹਨਾ, ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਕਟਾਰੀਆ ਸਾਹਿਬ ਉੱਥੇ ਪਹੁੰਚੋ ਤੇ ਇੱਥੇ ਪੁਲ ਸ਼ੁਰੂ ਕਰ ਦਿਆਂਗੇ।
ਹਾਂਜੀ, ਤੁਹਾਡੇ ਹਲਕੇ ਜਾਣ ਤੋਂ ਪਹਿਲਾਂ ਪਹਿਲਾਂ ਪੁਲ ਸ਼ੁਰੂ ਹੋ ਜਾਊ।
ਹਾਂ, ਤੇ ਮੈਂ ਕਹਿੰਦਾ ਅਜੇ ਤੱਕ ਮੇਰੇ ਹਿਸਾਬ ਨਾਲ ਚੰਡੀਗੜ੍ਹ ਉੱਥੋਂ ਅਜੇ ਤੱਕ ਨਹੀਂ ਪਹੁੰਚੇ ਹੋਣੇ, ਰਾਹ ਤੁਹਾਨੂੰ ਪਤਾ ਵਾਹ ਪੈ ਜਾਂਦਾ।
ਅੱਛਾ, ਰਸਤੇ 'ਚ ਹੀ ਨੇ?
ਰਸਤੇ 'ਚ ਹੀ ਲੱਗਦੇ ਮੈਨੂੰ, ਅਜੇ ਤੱਕ ਪਹੁੰਚੇ ਨਹੀਂ ਇੱਥੇ।
ਓਕੇ, ਤੇ ਉਦਘਾਟਨ ਕਰਨ ਕੋਈ ਨਹੀਂ ਆਇਆ ਫਿਰ?
ਤਾਂ ਮੈਂ ਕਹਿਣਾ ਉਦਘਾਟਨ ਜਦੋਂ ਮਰਜ਼ੀ ਆਪਾਂ ਕਟਾਰੀਆ ਸਾਹਿਬ ਨੂੰ ਆਵਾਜ਼ ਮਾਰਨ ਵਾਲੀ ਆ, ਬਸ ਕੰਮ ਤੇ ਹੋਇਆ ਖੜਾ ਤੇ।
ਪੁਲ ਬਣ ਗਿਆ?
ਪੁਲ ਬਣ ਗਿਆ, ਬੱਸ ਸਟੈਂਡ ਬਣ ਗਿਆ। ਮੈਂ ਕਹਿਣਾ ਕਟਾਰੀਆ ਸਾਹਿਬ ਰਾਹ 'ਚ ਹੀ ਨੇ, ਕੀ ਪਤਾ ਕਦੋਂ ਆਉਣਗੇ।
ਓਕੇ।
ਤੇ ਮੈਂ ਹੀ ਤਾਂ ਉਡੀਕੀ ਜਾਂਦੇ, ਮੈਂ ਕਿਹਾ ਲੋਕੀ ਵੀ ਉਡੀਕਣ ਡੇ ਹੋਣੇ, ਕਦੋਂ ਨਹੀਂ ਪਤਾ ਨਹੀਂ ਕਦੋਂ ਆਉਣਗੇ ਤੇ ਇੱਥੇ ਪਹੁੰਚਣਗੇ।
ਅੱਛਾ, ਇਹ ਫਿਰ ਪੁਲ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਪੁਲ ਨੂੰ ਲੈ ਕੇ ਬੜਾ ਇੱਥੇ ਸਿਆਸਤ ਹੋਈ ਹੈ, ਪਿਛਲੀ ਸਰਕਾਰਾਂ ਨੇ ਵੀ ਕਾਫੀ ਉਹਦੇ ਨੂੰ ਲੈ ਕੇ ਪੈਸੇ ਵੀ ਖਾਧੇ ਗਏ, ਉਹ ਵੀ ਇਲਜ਼ਾਮ ਲੱਗੇ ਆ, ਤੇ ਹੁਣ ਕੀ ਲੱਗਦਾ ਤੁਹਾਨੂੰ ਕਿ ਵੀ ਇੱਕ ਚੱਕਰ ਫਿਰ ਇਹੀ ਇਹੋ ਜਿਹਾ ਤਾਂ ਨਹੀਂ ਕੋਈ ਫਿਰ ਚੱਲ ਰਿਹਾ?
ਰੱਬ ਜਾਣਦਾ ਕੀ ਆ ਕੀ ਨਹੀਂ ਵਿੱਚ ਜੋ ਵੀ ਹੈ, ਪਰ ਮੈਂ ਇਹ ਕਹਿ ਰਿਹਾ ਕਿ ਮਤਲਬ ਮੌਜੂਦਾ ਸਰਕਾਰ ਆ ਇਹਨਾਂ ਦੀ, ਠੀਕ ਆ, ਕਟਾਰੀਆ ਸਾਹਿਬ ਆਪ ਹੀ ਗੁੰਮਸ਼ੁਦਾ ਹੋਏ ਪਏ ਨੇ ਸ਼ਹਿਰ ਦੇ ਵਿੱਚੋਂ।
ਅੱਛਾ, ਸ਼ਹਿਰ ਚ ਆ ਨਹੀਂ ਰਹੇ?
ਤੇ ਮੈਂ ਉਹੀ ਤੇ ਕਹੀ ਜਾਂਦਾ, ਮਤਲਬ ਸ਼ਹਿਰ 'ਚ ਆ ਆ ਕੇ ਕਰਨਗੇ ਕੀ ਵੀ, ਜਦੋਂ ਸ਼ਹਿਰ 'ਚ ਕੰਮ ਕੋਈ ਨਹੀਂ। ਮੈਂ ਤਾਂ ਕਹੀ ਨਾ ਉਦਘਾਟਨ ਕਰਨ ਵਾਲੀਆਂ ਚੀਜ਼ਾਂ ਪਈਆਂ, ਮੈਂ ਕਹਿਣਾ ਪਹੁੰਚੋ।
ਉਦਘਾਟਨ ਕਰਵਾਉਣਗੇ। ਠੀਕ ਹੈ, ਦਿਓ ਆਗਿਆ ਜੀ, ਫਿਰ ਮਿਲਦੇ ਹਾਂ ਕਿਸੇ ਹੋਰ ਸ਼ਖਸੀਅਤ ਦੇ ਨਾਲ ਜਾਂ ਇਹਨਾਂ ਨਾਲ ਕਿਸੇ ਹੋਰ ਮੁੱਦੇ ਨੂੰ ਲੈ ਕੇ। ਤੇ ਹੁਣ ਤੱਕ ਜੇ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਸਤਿ ਸ੍ਰੀ ਅਕਾਲ ਜੀ।